ਹਾਂ, ਤੇ ਸਰਕਾਰ ਤੋਂ ਹੋ ਸਕਦਾ ਕੇਸਰੀ ਪੱਗ ਨਾਲ ਵੀ ਐਲਰਜੀ ਸੀ ਵੀ ਇਹ ਨਹੀਂ ਕਿ ਇਹ ਕਿਉਂ ਲਹਿਰ ਬਣਦੀ ਆ। 16 ਮਾਰਚ 1984 ਨੂੰ ਆਲ ਇੰਡੀਆ ਸਿੱਖ ਸਟੂਡੈਂਟ ਦੀ ਪਾਬੰਦੀ ਲਾਤੀ ਗੌਰਮੈਂਟ, ਵੀ ਹੋ ਸਕਦਾ ਹੈ ਸਿੱਖੀ ਦੀ ਲਹਿਰ ਇੰਨੀ ਫੈਲ ਜੇ ਵੀ ਸ਼ਾਇਦ ਦੇਸ਼ ਲਈ ਖਤਰਾ ਬਣ ਜੇ। ਸਰਕਾਰ, ਸਾਡੇ ਤਾਂ ਕਾਲਾ ਹੀ ਦੌਰ ਸੀ ਨਾ ਜੀ। ਸਰਕਾਰ ਤਾਂ ਹੁਣ ਕਾਲਾ ਦੌਰ ਕਹਿੰਦੀ, ਉਦੋਂ ਤਾਂ ਕਿਹੜਾ ਕਾਲਾ ਦੌਰ ਸੀ?
ਜੀ।
ਕੋਈ ਉਦੋਂ ਲੁੱਟ ਨਹੀਂ ਸੀ, ਕੋਈ ਖੋਹ ਨਹੀਂ ਸੀ, ਕੋਈ ਵਿਦਿਆਰਥੀ ਐਸੀ ਹਰਕਤ ਨਹੀਂ ਕਰਦਾ ਸੀ। ਠੀਕ ਹੈ ਜੀ। ਸਗੋਂ ਕਾਲਜਾਂ ਦੇ ਵਿੱਚ ਧੀਆਂ ਭੈਣਾਂ ਦੀ ਜਿਹੜੀ ਸੀ, ਉਹ ਉਹਨਾਂ ਦੀ ਰੱਖਿਆ ਲਈ ਸਾਥੀ ਬਣ ਗਈ ਸੀ। ਇੱਕ ਲਹਿਰ ਬਣ ਚੱਲੀ ਸੀ ਬਹੁਤ ਵੱਡੀ ਜਿਹੜੀਆਂ ਕਿ ਸੈਂਟਰ ਸਰਕਾਰ ਕਹਿ ਲਓ ਜਾਂ ਉਸ ਸਮੇਂ ਦੀ ਸਰਕਾਰ ਕੋਲ ਸਰਕਾਰ ਕੋਈ ਹੋਵੇ, ਕੋਈ ਮੁੱਖ ਮੰਤਰੀ ਹੋਵੇ, ਉਹ ਨਹੀਂ ਚਾਹੁੰਦੀ ਸੀ ਵੀ ਕਿਸੇ ਧਰਮ ਦੀ ਲਹਿਰ ਜਿਹੜੀ ਅੱਗੇ ਵਧੇ।
ਜੀ। ਹਾਂਜੀ।
ਅਸੀਂ ਉਸ ਉਹਨਾਂ ਨੂੰ ਕਿਹਾ ਵੀ ਸਾਡੇ ਨਾਲ ਇਹਦਾ ਕੋਈ ਪੇਪਰ ਜ਼ਬਰਦਸਤੀ ਪਾੜ ਗਿਆ, ਸਾਡੀ ਗਲਤੀ ਕੋਈ ਨਹੀਂ। ਅਸੀਂ ਬੋਰਡ ਨੂੰ ਵੀ ਬੇਨਤੀ ਕੀਤੀ ਲਿਖੀ ਵੀ ਸਾਡੇ ਕੋਲ ਜਾਣ ਕੇ ਪੇਪਰ ਆ ਗਿਆ, ਅਸੀਂ ਪਾੜਨਾ ਨਹੀਂ ਚਾਹੁੰਦੇ। ਫਿਰ ਅਸੀਂ ਪੇਪਰ ਦਿੱਤੇ, ਪਾਸ ਹੋਏ ਬੱਚੇ।
ਠੀਕ ਹੈ ਜੀ।
ਉਹਨਾਂ ਦੇ ਬੱਚੇ ਬਾਅਦ ਵਿੱਚ ਸਰਕਾਰੀ, ਮੈਂ ਕਿਹਾ ਸਾਰੇ ਸਰਕਾਰੀ ਨੌਕਰੀ ਦੇ ਮੁੰਡੇ ਵੀ ਲੱਗੇ ਆ ਤੇ ਕਈ ਨਜਾਇਜ਼ ਪਰਚੇ ਵੀ ਤਸ਼ੱਦਦ ਉਹਨਾਂ ਨੇ ਵੀ ਝੱਲਿਆ।
ਤੇ ਬਾਅਦ ਦੇ ਵਿੱਚ ਜਦੋਂ ਤੁਸੀਂ ਪਾਸ ਹੋ ਗਏ, ਇੱਧਰ ਬਰੀ ਵੀ ਹੋ ਗਏ, ਬਾਅਦ ਦੇ ਵਿੱਚ ਵੀ ਕੋਈ ਪੁਲਿਸ ਵੱਲੋਂ ਤਸ਼ੱਦਦ ਹੋਇਆ ਜਾਂ ਕਿਤੇ ਪੁੱਛਗਿੱਛ ਹੋਈ?
ਉਸ ਤੋਂ ਬਾਅਦ ਜਦੋਂ ਅਸੀਂ 22-22 ਮਹੀਨੇ ਜੇਲ੍ਹ ਕੱਟ ਕੇ ਬਾਹਰ ਆ ਗਏ, ਠੀਕ ਹੈ ਨਾ, ਉਸ ਤੋਂ ਬਾਅਦ ਲੌਂਗੋਵਾਲ ਦਾ ਸਮਝੌਤਾ ਵੀ ਹੋਇਆ ਉਹਨਾਂ ਨਾਲ।
ਹਾਂਜੀ।
ਉਸ ਤੋਂ ਬਾਅਦ ਬੱਚੇ ਬਾਹਰ ਹੋਏ। ਉਸ ਤੋਂ ਬਾਅਦ ਜਦੋਂ ਅਸੀਂ ਬਾਹਰ ਆਏ ਤੇ ਉਹ ਸਾਡੇ ਤੇ ਅਸੀਂ ਫਿਰ ਫੜ ਕੇ ਸਾਡਾ ਤਸ਼ੱਦਦ ਕੀਤਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Gatka Global TV ਤੇ ਅੱਜ ਅਸੀਂ ਗੱਲਬਾਤ ਕਰਾਂਗੇ 1984 ਦੇ ਦੌਰ ਤੇ, 1990 ਦੇ ਦਹਾਕੇ ਤੇ। ਇਹ ਉਹ ਦੌਰ ਸੀ ਜਦੋਂ ਪੰਜਾਬ ਦੇ ਵਿੱਚ ਇੱਕ ਮੁਸ਼ਕਲ ਭਰਿਆ ਸਮਾਂ ਸੀਗਾ। ਇਸ ਸਮੇਂ ਨੂੰ ਉਸ ਸਮੇਂ ਦੇ ਜਿਹੜੇ ਕਾਲਜਾਂ 'ਚ ਪੜ੍ਹਦੇ ਸੀ ਵਿਦਿਆਰਥੀ, ਉਹਨਾਂ ਨੇ ਅੱਖਾਂ ਨਾਲ ਦੇਖਿਆ ਹੈਗਾ ਕਿਸ ਤਰ੍ਹਾਂ ਦਾ ਸੀ। ਅੱਜ ਸਾਡੇ ਨਾਲ ਸਰਦਾਰ ਮਾਨ ਸਿੰਘ ਜੀ ਹੈਗੇ ਆ, ਇਹਨਾਂ ਨੇ ਆਪਦੇ ਸਰੀਰ ਤੇ ਤਸ਼ੱਦਦ ਵੀ ਹੰਢਾਇਆ ਤੇ ਉਹ ਦੌਰ ਵੀ ਦੇਖਿਆ, ਸਟੂਡੈਂਟ ਲਹਿਰਾਂ ਦੇ ਵਿੱਚ ਵੀ ਰਹੇ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸੁੱਖ ਸਾਹਿਬ ਠੀਕ।
ਤੇ ਤੁਸੀਂ, ਆਪਾਂ ਜੇ ਗੱਲ ਇੱਥੋਂ ਹੀ ਸ਼ੁਰੂ ਕਰੀਏ ਕਿ 1984 ਦਾ ਜਿਹੜਾ ਦੌਰ ਸੀਗਾ, ਉਸ ਸਮੇਂ ਤੁਸੀਂ ਕੀ ਕਰਦੇ ਸੀਗੇ ਜੀ? ਕਿੰਨੀ ਕੁ ਉਮਰ ਸੀ?
ਉਦੋਂ ਮੈਂ ਰਜਿੰਦਰਾ ਕਾਲਜ ਵਿੱਚ ਐਮਏ ਕਰਦਾ ਸੀ ਪੋਲੀਟੀਕਲ ਸਾਇੰਸ ਦੀ।
ਅੱਛਾ ਜੀ।
ਤੇ ਉਸ ਸਮੇਂ ਜਿਹੜਾ ਦੌਰ ਸੀ, ਉਦੋਂ All India Sikh Student Federation ਜੀ ਕਾਲਜਾਂ ਤੇ ਸਕੂਲਾਂ ਦੇ ਵਿੱਚ ਸ਼ੁਰੂਆਤ ਹੋਈ ਸੀ।
ਹਾਂਜੀ। 1984?
ਹਾਂ ਜੀ। ਉਹਦੇ ਵਿੱਚ ਸਟੂਡੈਂਟਾਂ ਦੇ ਵਿੱਦਿਆ ਤੇ, ਧਾਰਮਿਕ ਵਿੱਦਿਆ ਤੇ, ਤੇ ਦੂਸਰੀ ਸਿੱਖੀ ਦੀ ਲਹਿਰ ਨੂੰ ਪ੍ਰਫੁੱਲਤ ਕਰਨ ਵਾਸਤੇ ਜਿਹੜੀ ਕਾਲਜਾਂ ਦੇ ਵਿੱਚ ਪਤਿਤਪੁਣੇ ਦੀ ਜਿਹੜੀ ਲਹਿਰ ਸੀ, ਉਹ ਦਿਨੋਂ ਦਿਨ ਖਤਮ ਹੁੰਦੀ ਗਈ।
ਠੀਕ ਹੈ।
ਜਿਹੜੇ ਕਿ ਕਾਲਜਾਂ ਦੇ ਵਿੱਚ ਸਟੂਡੈਂਟ ਜਿਹੜੇ ਆਉਂਦੇ ਸੀ, ਉਹ ਦਾੜ੍ਹੀ ਰੱਖਣ ਨੂੰ ਬੁਰਾ ਸਮਝਦੇ ਸੀ।
ਅੱਛਾ ਜੀ, ਉਸ ਟਾਈਮ ਵੀ?
ਉਸ ਸਮੇਂ 'ਚ।
ਜੀ।
ਵੀ ਮੈਂ ਦਾੜ੍ਹੀ ਆ ਗਈ ਤਾਂ ਜੀ ਮੈਨੂੰ ਕੋਈ ਉਹ ਐਂ ਲੱਗਦਾ ਵੱਡੀ ਉਮਰ ਦਾ ਮੈਂ ਇਸ ਕਾਲਜ 'ਚ ਆ ਗਿਆ।
ਹਾਂਜੀ।
ਤੇ ਉਹ ਦੌਰ ਸੀ ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ ਲਹਿਰ ਚਲਾਈ ਤੇ ਭਾਈ ਅਮਰੀਕ ਸਿੰਘ ਆਲ ਇੰਡੀਆ ਸਿੱਖ ਸਟੂਡੈਂਟ ਦੇ ਫੈਡਰੇਸ਼ਨ ਦੇ ਪ੍ਰਧਾਨ ਸੀ।
ਠੀਕ ਹੈ ਜੀ।
ਉਹ ਕਾਲਜ ਦੀ ਲਹਿਰ ਜਿਹੜੀ ਕਾਲਜਾਂ ਦੇ ਵਿੱਚ ਜਿਹੜੀ ਸੀ, ਉਹ ਸਿੱਖੀ ਦੀ ਲਹਿਰ ਜਿਹੜੀ ਸੀ, ਔਰ ਦਾੜ੍ਹੀ ਰੱਖਣ ਦੀ ਤੇ ਪੱਗ ਦੀ ਜਿਹਨੂੰ ਕਹਿੰਦੇ ਲਹਿਰ, ਟਰਬਨ ਦੀ, ਉਹ ਲਹਿਰ ਦਿਨੋਂ ਦਿਨ ਬਣਦੀ ਗਈ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਉਵੇਂ ਉਵੇਂ ਉਹ ਜਿਹੜੀ ਸੀ, ਉਹ ਸਾਡੇ ਧਾਰਮਿਕ ਨਾਲ, ਸਿੰਘ ਸਾਹਿਬ ਪੰਥ ਨਾਲ ਜਿਹੜੇ ਸਟੂਡੈਂਟ ਸੀ, ਆਲ ਇੰਡੀਆ ਵਿਦਿਆਰਥੀ, ਉਹ ਜੁੜਦੇ ਗਏ।
ਨਹੀਂ, ਨਾਲ ਫਿਰ ਇੱਕ ਥੋੜਾ ਵਿੱਚ ਆ ਜੀ ਗੱਲ ਵੀ ਜਿਹੜੀ ਲਹਿਰ ਚੱਲੀ, ਉਹ ਛੇਤੀ ਦੇ ਨਾਲ ਹੀ ਸਾਰੇ ਕਾਲਜਾਂ 'ਚ ਹੀ ਫੈਲ ਗਈ ਹੋਣੀ ਹੈ ਜਾਂ ਉਹਨੂੰ ਟਾਈਮ ਲੱਗਿਆ?
ਉਹ ਬੜੀ ਉਹਨੂੰ ਟਾਈਮ ਲੱਗਿਆ। ਇਹ 82 ਤੋਂ ਸਟਾਰਟ ਹੋਈ ਸੀ, 82 'ਚ ਵੀ ਲੱਗਿਆ, 83 ਵੀ ਲੱਗਿਆ ਜੀ।
ਜੀ। ਅੱਛਾ ਜੀ, ਅੱਛਾ ਅੱਛਾ। ਠੀਕ ਹੈ ਜੀ।
ਮੈਂ 82 83 'ਚ ਮੈਂ ਬੀਐਡ ਕਰਦਾ ਸੀ ਫਰੀਦਕੋਟ, ਉਦੋਂ ਵੀ ਸਟਾਰਟ ਹੋਈ ਸੀ ਉਦੋਂ।
ਅੱਛਾ ਅੱਛਾ। ਠੀਕ ਹੈ।
ਤੇ 84 ਦੇ ਵਿੱਚ ਜਿਹੜੀ ਸੀ ਇਹ ਲਗਭਗ ਲਹਿਰ ਜਿਹੜੀ ਸੀ, ਇਹ ਜਿਹੜੀ ਕਾਲਜਾਂ ਦੇ ਵਿੱਚ ਸਿੱਖੀ ਦੀ ਲਹਿਰ ਜਿਹੜੀ, ਜਾਂ ਟਰਬਨ ਦੀ ਲਹਿਰ ਕਰੋ, ਪੱਗ ਦੀ ਲਹਿਰ ਕਹਿ ਲਓ, ਉਹ ਜਿਹੜੀ ਜੀ ਕਾਫੀ ਪ੍ਰਫੁੱਲਿਤ ਹੋ ਗਈ ਸੀ।
ਹਾਂਜੀ।
ਉੱਥੋਂ ਅੱਗੇ ਜਿਹੜੀ ਕੇਸਰੀ ਪੱਗ ਮੁੰਡੇ ਬੰਨ੍ਹਣ ਲੱਗੇ ਸੀ, ਤੇ ਉਹ ਵੀ ਲਹਿਰ ਚੱਲੀ ਸੀ ਪੱਗ ਦੀ, ਕੇਸਰੀ ਪੱਗ ਦੀ।
ਠੀਕ ਹੈ ਜੀ। ਹਾਂਜੀ।
ਵੀ ਮੁੰਡੇ ਕਾਲਜਾਂ 'ਚ, ਸਕੂਲਾਂ 'ਚ, ਹੋਰਾਂ 'ਚ ਜਿਹੜੇ ਦੂਜੇ ਵੀ ਸੀ, ਉਹ ਕੇਸਰੀ ਪੱਗ ਬੰਨ੍ਹਣ ਲੱਗ ਗਏ ਸੀ ਉਹਦੇ 'ਚ।
ਠੀਕ ਹੈ ਜੀ। ਹਾਂਜੀ।
ਹਾਂ, ਤੇ ਸਰਕਾਰ ਤੋਂ ਹੋ ਸਕਦਾ ਕੇਸਰੀ ਪੱਗ ਨਾਲ ਵੀ ਐਲਰਜੀ ਸੀ ਵੀ ਇਹ ਨਹੀਂ ਕਿ ਇਹ ਕਿਉਂ ਲਹਿਰ ਬਣਦੀ ਜਾਂਦੀ।
ਅੱਛਾ ਅੱਛਾ ਜੀ। ਹੂੰ ਹੂੰ।
ਠੀਕ ਹੈ। ਫਿਰ 16 ਮਾਰਚ 1984 ਨੂੰ ਆਲ ਇੰਡੀਆ ਸਿੱਖ ਸਟੂਡੈਂਟ ਦੀ ਪਾਬੰਦੀ ਲਾਤੀ ਗੌਰਮੈਂਟ ਤੇ ਨਾ ਸੈਂਟਰ ਗੌਰਮੈਂਟ ਉਸ ਨੂੰ ਇਸ ਕੇ ਪਾਬੰਦੀ ਲਾਤੀ ਵੀ ਇਹ ਜਿਹੜੀ ਅੱਗੇ ਅੱਗੇ ਵੱਧ ਰਹੀ ਹੈ, ਵੀ ਹੋ ਸਕਦਾ ਹੈ ਸਿੱਖੀ ਦੀ ਲਹਿਰ ਇੰਨੀ ਫੈਲ ਜੇ ਵੀ ਸ਼ਾਇਦ ਦੇਸ਼ ਲਈ ਖਤਰਾ ਬਣ ਜੇ, ਜਿਹੜੇ ਆਪਣੇ ਆਪ ਸਰਕਾਰ ਕਹਿੰਦੀ ਹੈ ਖਤਰਾ ਬਣ ਜੇ।
ਠੀਕ ਹੈ ਜੀ, ਸੈਂਟਰ ਗੌਰਮੈਂਟ ਨੇ। ਜੀ।
ਤੇ ਨਾਲ ਕਿ ਐਸੀ ਉਹਨਾਂ ਦੀ ਕੋਈ ਗੱਲ ਨਹੀਂ ਸੀ, ਨਾ ਕੋਈ ਇਹਨਾਂ ਦੀ ਕੋਈ ਐਸੀ ਐਕਟੀਵਿਟੀ ਗਲਤ ਸੀ, ਨਾ ਹੀ ਕੋਈ ਉਹਨਾਂ ਦਾ ਕੋਈ ਮਿਸ਼ਨ ਸੀ ਇਸ ਦਾ ਕਰਦਾ।
ਹੂੰ ਹੂੰ। ਉਦੋਂ ਸੈਂਟਰ ਦੇ ਵਿੱਚ ਸਰਕਾਰ ਕਾਂਗਰਸ ਦੀ ਸੀ ਤੇ ਪੰਜਾਬ 'ਚ?
ਉਦੋਂ ਕਾਂਗਰਸ ਸਰਕਾਰ, ਪੰਜਾਬ ਦੇ ਵਿੱਚ ਉਹ ਸਰਕਾਰ ਉਦੋਂ ਹੈ ਨਹੀਂ ਸੀ, ਉਹ ਕਿਸੇ ਦੀ ਵੀ ਹੈ ਨਹੀਂ ਸੀ ਉਦੋਂ, ਜਿਹੜਾ ਗਵਰਨਰੀ ਰਾਜ ਕਹਿ ਲਓ ਉਹ ਲੱਗਿਆ ਹੋਇਆ ਸੀ ਕਿਸੇ।
ਠੀਕ ਹੈ ਜੀ। ਅੱਛਾ, ਗਵਰਨਰ ਦੀ ਰਾਜ। ਠੀਕ ਹੈ ਜੀ।
ਉਹ ਫਿਰ ਉਸ ਤੋਂ ਬਾਅਦ ਜਦੋਂ ਫੈਡਰੇਸ਼ਨ ਦੇ ਤੇ ਪਾਬੰਦੀ ਲਾਤੀ 16 ਮਾਰਚ 84 ਨੂੰ,
ਜੀ।
ਤੇ ਜਿੰਨੇ ਸਟੂਡੈਂਟ ਸੀ, ਜਿੰਨੇ ਜਾਂ ਉਹ ਲਹਿਰ ਨਾਲ ਸੰਬੰਧਿਤ ਸੀ ਜਾਂ ਲਹਿਰ ਨੂੰ ਅੱਗੇ ਵਧਾਉਣ ਲਈ ਸੀ, ਉਹਨਾਂ ਨੂੰ ਉਹਨਾਂ ਨੇ ਚੱਕ ਕੇ ਜੇਲ੍ਹਾਂ 'ਚ ਵੀ ਡੱਕ ਦਿੱਤਾ।
ਹਾਂਜੀ। ਜੀ।
ਕਿਸੇ ਦੇ NSA ਲਾਤੀ, ਕਿਸੇ ਨੂੰ ਪਹਿਲਾਂ 751 ਫੜ ਕੇ ਅੰਦਰ ਕਰ ਦਿੱਤੀ।
ਹੂੰ
ਤੇ 16 ਮਾਰਚ ਤੋਂ ਬਾਅਦ ਜਦ ਦਿਨ ਸੀ ਤੇ ਸਟੂਡੈਂਟਾਂ ਲਈ ਵੀ ਮੈਂ ਕਹਿੰਦਾ ਵੀ ਕਾਲਾ ਦੌਰ ਸੀ ਉਹ, ਕਿ ਜਿਹੜੀ ਸਰਕਾਰ ਸਾਡੇ ਦਾ ਕਾਲਾ ਹੀ ਦੌਰ ਸੀ ਨਾ ਜੀ। ਸਰਕਾਰ ਤਾਂ ਹੁਣ ਕਾਲਾ ਦੌਰ ਕਹਿੰਦੀ, ਉਦੋਂ ਤਾਂ ਕਿਹੜਾ ਕਾਲਾ ਦੌਰ ਸੀ?
ਹੂੰ ਹੂੰ। ਜੀ।
ਕੋਈ ਉਦੋਂ ਲੁੱਟ ਨਹੀਂ ਸੀ, ਕੋਈ ਖੋਹ ਨਹੀਂ ਸੀ, ਕੋਈ ਵਿਦਿਆਰਥੀ ਐਸੀ ਹਰਕਤ ਨਹੀਂ ਕਰਦਾ ਸੀ। ਠੀਕ ਹੈ ਜੀ। ਸਗੋਂ ਕਾਲਜਾਂ ਦੇ ਵਿੱਚ ਧੀਆਂ ਭੈਣਾਂ ਦੀ ਜਿਹੜੀ ਸੀ ਉਹ ਉਹਨਾਂ ਦੀ ਰੱਖਿਆ ਲਈ ਸਾਥੀ ਬਣ ਗਏ ਸੀ।
ਹਾਂਜੀ। ਠੀਕ ਹੈ ਜੀ।
ਇਸ ਕਰਕੇ ਐਸੀ ਲਹਿਰ ਸੀ ਜੀ ਉਦੋਂ।
ਹਾਂਜੀ।
ਹਾਂਜੀ, ਔਰ ਐਜੂਕੇਸ਼ਨ ਨਾਲ ਜੁੜਿਆ ਸੀ, ਉਹਨਾਂ ਨੂੰ ਕੋਈ ਐਕਟੀਵਿਟੀ ਦੀ ਗਲਤ ਲਹਿਰ ਬਣਾਈ ਨਹੀਂ ਸੀ।
ਤੁਸੀਂ ਵੀ ਐਕਟਿਵ ਸੀ ਇਹ ਲਹਿਰ 'ਚ ਕੋਈ ਗਤੀਵਿਧੀ?
ਹਾਂ, ਮੈਂ 16 ਮਾਰਚ 1984 82 83 ਨੂੰ ਜਿਹੜੇ 84 ਮੇਰਾ ਕਾਲਜ ਐਮਬੀਏ ਦਾ ਸਟੂਡੈਂਟ ਸੀ, ਮੈਂ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦਾ ਤੇ ਕੌਂਸਲ ਆਫ ਯੂਨੀਅਨ the election ਲੜੀ ਸੀ, ਮੈਂ ਵਾਈਸ ਪ੍ਰੈਜ਼ੀਡੈਂਟ ਵਿੱਚ ਚੁਣਿਆ ਗਿਆ ਸੀ ਉਹਦੇ ਵਿੱਚ।
ਹਾਂਜੀ। ਠੀਕ ਠੀਕ ਹੈ ਜੀ।
ਹਾਂਜੀ, ਨਾਲ ਪੜ੍ਹਾਈ ਦੇ ਨਾਲ ਅਸੀਂ ਨਾਲ ਦੀ ਨਾਲ ਸਿੱਖੀ ਦੀ ਵੀ ਲਹਿਰ ਨਾਲ ਜੀ ਉਹਦੇ ਨਾਲ ਵੀ ਕੰਮ ਕੀਤਾ ਉਹਦੇ ਵਿੱਚ।
ਠੀਕ ਹੈ ਜੀ।
ਹਾਂਜੀ
ਤੇ ਉਸ ਟਾਈਮ ਜਿਹੜਾ ਕਹਿੰਦੇ ਆ, ਤੁਸੀਂ ਕਹਿੰਦੇ ਹੋ ਵੀ ਉਹ ਪ੍ਰਭਾਵ ਸੀ ਸਿੱਖ ਸਟੂਡੈਂਟ ਲਹਿਰ ਤੇ ਪਾਬੰਦੀ ਲਾਤੀ, ਉਹ ਦੇਖੀਏ ਤਾਂ ਆਪਣੇ ਬਠਿੰਡੇ ਦੇ ਕੀ ਹਾਲਾਤ ਸੀਗੇ?
ਹਾਂਜੀ ਹਾਂਜੀ। ਬਠਿੰਡੇ ਦੇ ਹਾਲਾਤ ਇਹ ਸੀ ਵੀ ਸ਼ਾਇਦ ਬਠਿੰਡਾ ਉਦੋਂ ਬਾਅਦ ਚ ਐਕਟਿਵ ਹੋਇਆ, ਪਹਿਲਾਂ ਹੋਰ ਜ਼ਿਲ੍ਹੇ ਜ਼ਿਆਦਾ ਐਕਟਿਵ ਹੋ ਗਏ ਸੀ।
ਜੀ। ਅੱਛਾ।
ਜਦੋਂ ਬਠਿੰਡੇ ਦੇ ਲਹਿਰ 'ਚ ਕਾਲਜਾਂ ਦੇ ਵਿੱਚ ਲਹਿਰ ਆਈ ਸਕੂਲਾਂ ਦੀ, ਆਲ ਇੰਡੀਆ ਫੈਡਰੇਸ਼ਨ ਦੀ, ਸਿੱਖੀ ਨਾਲ ਜਿਹੜੇ ਜਦੋਂ ਪਤਾ ਲੱਗਾ ਸਟੂਡੈਂਟਾਂ ਨੂੰ ਵੀ ਇਹ ਸਿੱਖੀ ਲਹਿਰ ਹੈ, ਵੀ ਸਾਡੇ ਲਈ ਜਿਹੜੀ ਸਿੱਖੀ ਆ ਉਹ ਜ਼ਰੂਰੀ ਹੈ, ਨਾਲ ਪੜ੍ਹਾਈ ਦੇ ਨਾਲ ਸਿੱਖੀ ਵੀ ਸਾਡੀ ਜ਼ਰੂਰੀ ਹੈ ਧਰਮ ਦੀ।
ਹੂੰ ਹੂੰ।
ਉਹ ਜਦੋਂ ਕਲੈਕਟ ਇਕੱਠੇ ਹੋ ਗਏ, ਉਦੋਂ ਇੱਕ ਲਹਿਰ ਬਣ ਚੱਲੀ ਸੀ ਬਹੁਤ ਵੱਡੀ, ਜਿਹੜੀਆਂ ਕਿ ਸੈਂਟਰ ਸਰਕਾਰ ਕਹਿ ਲਓ ਜਾਂ ਉਸ ਸਮੇਂ ਦੀ ਸਰਕਾਰ ਕੋਲ ਸਰਕਾਰ ਕੋਈ ਹੋਵੇ, ਕੋਈ ਮੁੱਖ ਮੰਤਰੀ ਹੋਵੇ, ਉਹ ਨਹੀਂ ਚਾਹੁੰਦੀ ਸੀ ਵੀ ਕਿਸੇ ਧਰਮ ਦੀ ਲਹਿਰ ਜਿਹੜੀ ਅੱਗੇ ਵਧੇ।
ਹਾਂਜੀ। ਜੀ। ਹਾਂਜੀ। ਜੀ।
ਉਹਨੂੰ ਦੇਖਦੇ ਹੋਏ ਕਿ ਨਾਲ ਕਿ ਆਲ ਇੰਡੀਆ ਸਿੱਖ ਫੈਡਰੇਸ਼ਨ ਐਸਾ ਕੋਈ ਕੰਮ ਕਿਸੇ ਨੇ ਨਹੀਂ ਕੀਤਾ ਸੀ ਵੀ ਜਿਹਦੇ ਨਾਲ ਸਰਕਾਰ ਦੇ ਪਾਬੰਦੀ ਲਾ ਦੇ।
ਹਾਂਜੀ।
ਤੇ ਜੇ ਕਿਸੇ ਨੇ ਕੀਤਾ ਸੀ ਵੀ 16 ਮਾਰਚ ਤੋਂ ਪਹਿਲਾਂ ਕਿਸੇ ਦੇ ਪਰਚਾ ਨਹੀਂ ਹੋਇਆ ਅਜੇ ਤੱਕ।
ਜੀ।
ਭਾਈ ਅਮਰੀਕ ਸਿੰਘ ਦੇ ਸਭ ਤੋਂ ਪਹਿਲਾਂ ਪਰਚਾ ਹੋਇਆ ਸੀ ਵੀ ਆਲ ਇੰਡੀਆ ਜਦੋਂ ਉਹਨਾਂ ਨੇ ਕਾਲਜ ਬਣਾਈ, ਅਜੇ ਸਟਾਰਟ ਹੀ ਸੀ, ਉਹਨਾਂ ਨੂੰ ਫੜ ਕੇ ਪਹਿਲੇ ਜੇਲ੍ਹ 'ਚ ਕਰ ਦਿੱਤਾ ਸੀ।
ਹਾਂਜੀ,
ਉਸ ਤੋਂ ਬਾਅਦ ਸਗੋਂ ਲਹਿਰ ਨੂੰ ਹੋਰ ਹੁੰਗਾਰਾ ਮਿਲਿਆ।
ਠੀਕ ਹੈ ਜੀ, ਠੀਕ ਹੈ।
ਫਿਰ ਸਟੂਡੈਂਟ ਜਿਹੜੇ ਸੀ ਉਹਨਾਂ ਦਾ ਵਿਰੋਧ ਕੀਤਾ ਉਹਨਾਂ ਨੇ, ਜੋ ਆਪਾਂ ਲੋਕਤੰਤਰ ਢੰਗ ਨਾਲ ਸੀ ਤਰੀਕੇ ਨਾਲ ਜਿਹੜਾ ਉਹਨਾਂ ਨੂੰ ਰੋਸ ਕਰਕੇ ਉਹਨਾਂ ਨੂੰ ਛੁਡਵਾਇਆ ਸੀ ਉਹਨੂੰ।
ਤੇ ਫਿਰ ਉਸ ਤੋਂ ਬਾਅਦ ਤਾਂ ਪੰਜਾਬ ਦੇ ਜਿਹੜਾ ਹਾਲਾਤ ਸੀਗੇ ਉਹ ਵੀ ਡਾਵਾਂਡੋਲ ਜਿਹੇ ਹੋ ਗਏ ਸੀਗੇ, ਰਾਜਨੀਤਿਕ ਪੱਖੋਂ ਕਹਿ ਲਈਏ, ਉਸ ਪੱਖੋਂ ਹੀ ਕਹੇ ਜਾ ਸਕਦੇ ਆ। ਤੇ ਤੁਹਾਨੂੰ ਬਾਅਦ ਦੇ ਵਿੱਚ ਵੀ ਕੋਈ ਉਹ ਲਹਿਰ ਨਾਲ ਜੁੜ ਕੇ ਤਸ਼ੱਦਦ ਝੱਲਣਾ ਪਿਆ ਜਾਂ ਕੋਈ?
ਹਾਂ, 16 ਮਾਰਚ 1984 ਨੂੰ ਮੈਨੂੰ ਜਦੋਂ ਅਰੈਸਟ ਕੀਤਾ ਵੀ ਪਾਬੰਦੀ ਲੱਗ ਗਈ।
ਜੀ, ਠੀਕ ਹੈ ਜੀ।
ਉਸ ਤੋਂ ਪਹਿਲਾਂ ਬਠਿੰਡੇ ਦੀ ਦੋਨੇ ਥਾਣੇ ਸੀ, ਸੀਆਈਏ ਸਟਾਫ ਤੇ ਬਠਿੰਡਾ, ਉਹਦੇ ਵਿੱਚ ਮੈਨੂੰ ਇੱਕ ਵਾਰ ਤਾਂ ਇਹਨਾਂ ਨੇ ਫੜ ਕੇ ਅੰਦਰ ਕਰਤਾ, ਅੰਦਰੋਂ ਜੇਲ੍ਹ ਚੋਂ ਲਿਆ ਕੇ ਮੇਰੇ ਤੋਂ ਕਈ ਕਤਲ, ਜਿਵੇਂ ਕਿੱਥੇ ਜੀ ਨਜਾਇਜ਼ ਕੇਸ ਪਾ ਕੇ ਰਿਮਾਂਡ ਲੈ ਕੇ ਉਦੋਂ ਤਸ਼ੱਦਦ ਕੀਤਾ ਉਦੋਂ ਮੈਨੂੰ ਕਾਫੀ।
ਜੀ, ਠੀਕ ਹੈ ਜੀ, ਠੀਕ ਹੈ ਜੀ। ਹੂੰ ਹੂੰ
ਤੇ ਫਿਰ ਮੈਂ ਲਗਭਗ ਘੱਟੋ ਘੱਟ 20-22 ਮਹੀਨੇ ਮੈਂ ਲਗਾਤਾਰ ਜੇਲ੍ਹ 'ਚ ਰਿਹਾ ਲਗਾਤਾਰ।
ਅੱਛਾ ਅੱਛਾ, ਠੀਕ ਹੈ ਜੀ।
ਤੇ ਅੰਦਰ ਵੀ ਅਸੀਂ ਟੌਰਚਰ ਰਹੇ ਜੀ।
ਅੱਛਾ ਜੀ,
ਉਦੋਂ ਮੁੰਡੇ ਜਿਹੜੇ ਸਟੂਡੈਂਟਾਂ ਦੀ ਗਿਣਤੀ ਇੰਨੀ ਅੰਦਰ ਹੋ ਗਈ ਸੀ ਕਿ ਉਹਦੇ ਵਿੱਚ ਕੋਈ ਨਾਬਾਲਗ ਬੱਚੇ ਵੀ ਸੀ ਵਿੱਚ, ਸਕੂਲਾਂ 'ਚ ਪੜ੍ਹਦੇ ਵੀ, ਉਹ ਵੀ ਆ ਗਏ।
ਹਾਂਜੀ, ਠੀਕ ਹੈ ਜੀ।
ਜਦੋਂ ਪੇਪਰ ਹੋਏ ਬੱਚਿਆਂ ਦੇ, ਉਹਦੇ ਵਿੱਚ ਕੋਈ ਇਹੋ ਜਿਹੇ ਅਨਸਰ ਵੀ ਅੰਦਰ ਆ ਗਏ ਸੀ, ਉਹ ਨਹੀਂ ਚਾਹੁੰਦੇ ਸੀ ਬੱਚੇ ਅੰਦਰ ਪੇਪਰ ਦੇ ਸਕਣ।
ਹਾਂਜੀ, ਅੱਛਾ ਜੀ,
ਤੇ ਉਹ ਜਦੋਂ ਪੇਪਰ ਦਾ ਸੈਂਟਰ ਸਰਕਾਰ ਨੇ ਡਰਦੇ ਮਾਰੇ ਜਿਹੜਾ ਉਹਦਾ ਸੈਂਟਰ ਸੀ ਅੰਦਰ ਹੀ ਬਣਾਤਾ ਵੀ ਬੱਚੇ ਪੇਪਰ ਜਿਹੜਾ ਅੰਦਰ ਪੇਪਰ ਅੰਦਰ ਹੀ, ਇਜਾਜ਼ਤ ਮੰਗੀ ਵੀ ਸਾਨੂੰ ਪੇਪਰ ਦੇਣ ਦੀ ਇਜਾਜ਼ਤ ਦਿੱਤੀ ਜਾਵੇ, ਜੇਲ੍ਹ 'ਚ ਪੇਪਰ ਦੇਣ ਸ਼ੁਰੂ।
ਅੱਛਾ ਅੱਛਾ, ਜੇਲ੍ਹ ਦੇ ਵਿੱਚ ਹੀ ਪੇਪਰ ਦਿੱਤੇ, ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜਦੋਂ ਕਿਸੇ ਨੂੰ ਉਹ ਆ ਕੇ ਅਫਵਾਹ ਕਰਕੇ ਬੰਦੇ ਵਿਚਾਰ ਕਟਾ ਕੇ ਜਾਂ ਸਰਕਾਰੀ ਟੌਟ ਕਹਿ ਲਓ, ਸਰਕਾਰੀ ਬੰਦੇ ਕਹਿ ਲਓ, ਵੀ ਇਹ ਪਾਸ ਨਾ ਆ ਕੇ ਜੀ ਉਹ ਪੇਪਰ ਪਾੜ ਤੇ ਜੀ ਉਹ ਹੁਕਮ ਹੋ ਗਿਆ ਜੀ, ਬੀਬੀਸੀ ਲੈਂਡ ਦੀ ਖਬਰ ਆ ਗਈ, ਪੇਪਰਾਂ ਦਾ ਬਾਈਕਾਟ ਕੀਤਾ ਜਾਵੇ।
ਹੂੰ
ਨਾ ਕਿ ਇਸ ਦੀ ਕੋਈ ਬੀਬੀਸੀ ਲੈਂਡ ਦੀ ਖਬਰ ਸੀ, ਨਾ ਹੀ ਕੋਈ ਪਤਾ ਸੀ, ਤੇ ਨਾ ਹੀ ਅਜੇ ਤੱਕ ਕੋਈ ਪਤਾ ਲੱਗੇ ਸੀ ਉਹ ਬੰਦੇ ਕੌਣ ਸੀ ਉੱਥੇ ਪੇਪਰ ਪਾੜਨ।
ਜੀ। ਨਹੀਂ, ਫਿਰ ਉਹ ਜੇਲ੍ਹ ਦੇ ਵਿੱਚ ਕੌਣ ਆ ਗਿਆ? ਕਾਲਜ 'ਚ ਤਾਂ ਚਲੋ ਇੰਨੀ ਸਿਕਿਉਰਿਟੀ ਨਹੀਂ ਹੁੰਦੀ, ਕਾਲਜਾਂ 'ਚ ਤਾਂ ਮੰਨ ਲਈਏ, ਜੇਲ੍ਹ 'ਚ ਤਾਂ ਵਿੱਚ
ਹਾਂ, ਉਹ ਉਹਦੇ 'ਚ ਅਲੱਗ ਸੈਂਟਰ ਬਣਾਦਾ, ਜੇਲ੍ਹ ਸੁਪਰਡੈਂਟ ਦੇ ਨਾਲ ਰੂਮ ਹੁੰਦਾ ਸੀ, ਉਹਦੇ 'ਚ ਸਟਾਫ ਲਾ ਲਿਆ ਉਹਨਾਂ ਆਪਦਾ, ਸੁਪਰਡੈਂਟ ਲਾ ਲਿਆ, ਡਿਪਟੀ ਸੁਪਰਡੈਂਟ ਲਾ ਲਿਆ, ਪੇਪਰ ਲੈਣ ਵਾਲੇ ਕਲਰਕ ਲਾ ਲਏ।
ਨਹੀਂ। ਮੇਰਾ ਸਵਾਲ ਇਹ ਸੀਗਾ ਵੀ ਕਾਲਜਾਂ ਦੇ ਵਿੱਚ ਤਾਂ ਚਲੋ ਕੋਈ ਬਾਹਰੋਂ ਆਨਸਰ ਆ ਸਕਦਾ, ਜੇਲ੍ਹ 'ਚ ਤਾਂ ਕੋਈ ਜਾ ਹੀ ਨਹੀਂ ਸਕਦਾ ਜੀ।
ਹਾਂ ਹਾਂ ਹਾਂਜੀ, ਜਾ ਹੀ ਨਹੀਂ ਸਕਦਾ ਸੀ ਨਾ ਜੀ। ਹੁਣ ਉਹ ਅੰਦਰ ਹੀ ਪਹਿਲਾਂ ਜਿਹੜੇ ਜੇਲ੍ਹ 'ਚ ਤਿਆਰ ਕੀਤੇ ਹੋਏ ਸੀ ਸਰਕਾਰ ਨੇ ਪਹਿਲਾਂ ਹੀ ਉਹਨਾਂ ਦੇ ਵਿੱਚ, ਉਹਨਾਂ ਦੀ ਹਮੇਸ਼ਾ ਨੀਤੀ ਹੁੰਦੀ ਹੈ ਜੀ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵਾਲੇ ਬੰਦੇ ਕੋਈ ਜਿਹੜੇ ਐਕਟਿਵ ਬੰਦੇ ਆ ਜਾਂ ਕਿ ਉਹਨਾਂ ਦੇ ਨਾਲ ਬੰਦੇ ਉਸ ਕੁਝ ਬੰਦੇ ਨੂੰ ਆਪ ਕਰਕੇ ਪਰਚਾ ਪਾ ਕੇ ਉਹਨਾਂ ਦੇ ਵਿੱਚ ਕੁਝ ਭੇਟ ਕਰ ਦਿੰਦੇ ਸੀ ਵੀ ਤਾਂ ਕਿ ਉਹਨਾਂ ਦੀ ਐਕਟੀਵਿਟੀ ਪਤਾ ਲੱਗਦੇ, ਉਹਨਾਂ ਨੇ ਆ ਕੇ ਉਹਦਾ ਪਰਚੇ ਪਾ ਦਿੱਤੇ।
ਹੂੰ ਹੂੰ ਜੀ। ਫਿਰ ਤੁਹਾਡੀ ਪੜ੍ਹਾਈ ਛੁੱਟ ਗਈ ਜਾਂ ਚੱਲਦੀ ਰਹੀ?
ਜਦੋਂ ਪੇਪਰ ਪਾੜ ਤੇ ਅਸੀਂ ਬਾਹਰ ਡਿਸਕਸ ਕੀਤੀ, ਮੇਰੇ ਨਾਲ ਮੈਂ ਐਮਏ ਦਾ ਸਟੂਡੈਂਟ ਸੀ, ਬਾਕੀ ਬੀਏ ਦਾ ਸੀ, ਕੋਈ ਪਲੱਸ 1 ਸੀ, ਮੇਰੇ ਨਾਲ ਕੀਤੀ ਜੀ।
ਹਾਂਜੀ।
ਮੈਂ ਕਿ ਆਪਣੇ ਤੋਂ ਗਲਤ ਕਰਾ ਲਿਆ ਜੀ, ਕੋਈ ਅਸੀਂ ਖਬਰ ਨਹੀਂ, ਫਲਾਣਾ ਟਾਈਮ ਕਰਨੀ, ਆਪਾਂ ਅੰਦਰ ਬੈਠੇ ਪੇਪਰ ਨਹੀਂ ਦੇ ਸਕਦੇ, ਪੜ੍ਹ ਨਹੀਂ ਸਕਦੇ, ਤਾਂ ਫਿਰ ਇਸ ਤੋਂ ਵੱਡੀ ਗੱਲ ਕੀ ਹੈ। ਅਸੀਂ ਉਸ ਬੰਦੇ ਨੂੰ ਕਿਹਾ ਵੀ ਸਾਡੇ ਨਾਲ ਇਹ ਤਾਂ ਕੋਈ ਪੇਪਰ ਜ਼ਬਰਦਸਤੀ ਪਾੜ ਗਿਆ, ਸਾਡੀ ਗਲਤੀ ਕੋਈ ਨਹੀਂ।
ਹੂੰ,
ਅਸੀਂ ਬੋਰਡ ਨੂੰ ਵੀ ਬੇਨਤੀ ਕੀਤੀ ਲਿਖੀ ਵੀ ਸਾਡੇ ਕੋਲ ਜਾਣ ਕੇ ਪੇਪਰ ਆ ਗਿਆ, ਅਸੀਂ ਪਾੜਨਾ ਨਹੀਂ ਚਾਹੁੰਦੇ। ਫਿਰ ਅਸੀਂ ਪੇਪਰ ਦਿੱਤੇ, ਪਾਸ ਹੋਏ ਬੱਚੇ।
ਠੀਕ ਹੈ ਜੀ,
ਉਹਨਾਂ ਦੇ ਬੱਚੇ ਬਾਅਦ ਵਿੱਚ ਸਰਕਾਰੀ, ਮੈਂ ਕਿਹਾ ਸਾਰੇ ਸਰਕਾਰੀ ਨੌਕਰੀ ਦੇ ਮੁੰਡੇ ਵੀ ਲੱਗੇ ਆ ਤੇ ਕਈ ਨਜਾਇਜ਼ ਪਰਚੇ ਵੀ ਤਸ਼ੱਦਦ ਉਹਨਾਂ ਨੂੰ ਵੀ ਚੱਲਿਆ।
ਠੀਕ ਹੈ।
ਹਾਂਜੀ ਹਾਂਜੀ,
ਹੂੰ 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 ਨਹੀਂ, ਫਿਰ ਉਹ ਨੌਕਰੀ ਤੇ ਲੱਗੇ ਤੇ ਜਿਹੜੇ ਉਹ ਪਰਚੇ ਸੀਗੇ ਉਹਨਾਂ ਦਾ ਫਿਰ ਕੀ ਬਣਿਆ ਜੀ?
ਉਹ ਪਰਚੇ ਉਹ ਭਰੀ ਹੋ ਗਈ, ਕੈਂਸਲ ਹੋ ਗਈ। ਸਰਦਾਰ ਨਰਦੇਵ ਸਿੰਘ ਐਡਵੋਕੇਟ ਹੁੰਦਾ ਸੀ ਆਪਣਾ ਇੱਥੇ ਬਠਿੰਡੇ, ਉਹ ਸਾਰੇ ਸਟੂਡੈਂਟ ਵਿਦਿਆਰਥੀਆਂ ਦੇ ਜਿਹੜੇ ਕੇਸ ਸੀ ਉਹ ਫ੍ਰੀ ਲੜਦੇ ਸੀ।
ਠੀਕ ਹੈ ਜੀ।
ਠੀਕ ਹੈ।
ਹਾਂ, ਉਹਨਾਂ ਨੇ ਬੜੀ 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 ਦਲੇਰੀ ਨਾਲ, ਬੜੀ ਸਮਰੱਥਾ ਨਾਲ, ਕੋਈ ਵਿਦਿਆਰਥੀ ਐਸਾ ਨਹੀਂ ਸੀ ਜੇ ਉਹਨੂੰ ਬਰੀ ਨਾ ਕਰਿਆ, ਨਜਾਇਜ਼ ਪਰਚੇ ਸਰ, ਕੋਈ ਕਿਸੇ ਐਕਟੀਵਿਟੀ ਦਾ ਗਲਤ ਕੋਈ ਹਿੱਸਾ ਹੀ ਨਹੀਂ ਸੀ ਉਹਨੇ ਕਿਸੇ।
ਤੇ ਬਾਅਦ ਦੇ ਵਿੱਚ ਜਦੋਂ ਤੁਸੀਂ ਪਾਸ ਹੋ ਗਏ, ਇੱਧਰ ਰਿਹਾ ਬਰੀ ਵੀ ਹੋ ਗਏ, ਬਾਅਦ ਦੇ ਵਿੱਚ ਵੀ ਕੋਈ ਪੁਲਿਸ ਵੱਲੋਂ ਤਸ਼ੱਦਦ ਹੋਇਆ ਜਾਂ ਕਿਤੇ ਪੁੱਛ ਗਿੱਛ ਹੋਈ?
ਹਾਂ ਹਾਂਜੀ, ਉਸ ਤੋਂ ਬਾਅਦ ਜਦੋਂ ਅਸੀਂ 22-22 ਮਹੀਨੇ ਜੇਲ੍ਹ ਕੱਟ ਕੇ ਬਾਹਰ ਆ ਗਏ, ਠੀਕ ਹੈ ਨਾ, ਉਸ ਤੋਂ ਬਾਅਦ ਲੌਂਗੋਵਾਲ ਦਾ ਸਮਝੌਤਾ ਵੀ ਹੋਇਆ ਉਹਨਾਂ ਨਾਲ, ਉਸ ਤੋਂ ਬਾਅਦ ਬੱਚੇ ਬਾਹਰ ਹੋਏ।
ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਜਦੋਂ ਅਸੀਂ ਬਾਹਰ ਆਏ ਤੇ ਉਹ ਸਾਡੇ ਤੇ ਅਸੀਂ ਫਿਰ ਫੜ ਕੇ ਸਾਡਾ ਤਸ਼ੱਦਦ ਕੀਤਾ।
ਹਾਂਜੀ।
ਗੋਬਿੰਦ ਰਾਮ ਸੀ, ਮਿੱਤ ਸਿੰਘ ਸੀ, ਬਠਿੰਡੇ ਦੇ ਸੀ ਸਟਾਫ ਦਾ ਮੈਂ ਨਾਂ ਨਾ ਲਵਾਂ ਸ਼ਾਇਦ ਉਹ ਪਤਾ ਨਹੀਂ ਭੁੱਲ ਗਿਆ, ਉਹ ਸੀ।
ਠੀਕ ਹੈ।
ਇੱਕ ਜਗਜੀਤ ਸਿੰਘ ਜਿਹੜਾ ਲੈਂਡਲੋਰਡ ਸੀ, CSI, ਤੇ ਉਹਨੂੰ ਇੰਸਪੈਕਟਰ ਬਣਾ ਰੱਖਿਆ ਸੀ।
ਠੀਕ ਹੈ ਜੀ। ਹਾਂਜੀ।
ਉਹਨਾਂ ਨੇ ਮੁੰਡਿਆਂ ਨੂੰ ਬੁਲਾ ਬੁਲਾ ਕੇ ਉਹੋ ਜਿਹੇ ਟੌਰਚਰ ਕੀਤੇ, ਉਹਨਾਂ 'ਚ ਨਜਾਇਜ਼ ਮੁਕਾਬਲੇ ਬਣਾਏ, ਉਹਨਾਂ ਨੂੰ ਸ਼ਹੀਦ ਕੀਤੇ।
ਠੀਕ।
ਤੇ ਗੁਰਨਾਮ ਸਿੰਘ ਸੀ ਇੱਥੇ ਇੱਕ ਮੁੰਡਾ ਉਹਦਾ ਸਾਈਕਲਾਂ ਦਾ ਕੰਮ ਕਰਦਾ ਸੀ, ਉਹਦਾ ਸ਼ਹੀਦ ਕਰ ਅੱਜ ਤੱਕ ਨਹੀਂ ਪਤਾ ਲੱਗਿਆ ਉਹਦਾ।
ਠੀਕ ਹੈ। ਠੀਕ।
ਹੋਰ ਇਸ ਤਰ੍ਹਾਂ ਕਰਕੇ ਉਹਨਾਂ ਨੇ ਟੌਰਚਰ ਕਰਕੇ ਉਹਨਾਂ ਦੇ ਹੋਰ ਨਜਾਇਜ਼ ਪਰਚੇ ਪਾ ਕੇ ਉਹਨਾਂ ਦੇ ਝੂਠੇ ਮੁਕਾਬਲੇ ਕਰਕੇ ਬਹੁਤ ਸਟੂਡੈਂਟ ਜਿਹੜੇ ਸੀਗੇ ਜੋ ਉਹਨਾਂ ਨੂੰ ਮੁਕਾਬਲਾ ਬਣਾਇਆ ਗਿਆ।
ਠੀਕ ਹੈ ਜੀ।
ਇਸ ਕਰਕੇ ਸ਼ਾਇਦ ਉਹਨਾਂ ਨੂੰ ਪਦਵੀ ਦਿੰਦੇ ਹੁਣ ਉਹਨਾਂ ਨੂੰ।
ਹਾਂਜੀ।
ਪਰ ਉਦੋਂ ਦੇ ਮੈਂ ਇਹ ਵੀ ਸਮੇਂ ਕਹਿੰਦਾ ਵੀ ਜੇ ਪੁਲਿਸ ਉਹ ਤਾਂ ਸਾਰੀ ਮਾੜੀ ਵੀ ਨਹੀਂ ਸੀ।
ਜੀ।
ਮੈਂ ਪੁਲਿਸ, ਮੈਨੂੰ ਇਹ ਨਾ ਕਿ ਕੱਲ੍ਹ ਨੂੰ ਦੇਣੀ ਪੁਲਿਸ ਤਾਰੀਫ ਕਰਦਾ, ਮੈਂ ਤਾਰੀਫ ਨਹੀਂ ਕਰਦਾ। ਉਹਦੇ ਵਿੱਚ ਇਹੋ ਜਿਹੇ ਵੀ ਪੁਲਿਸ ਵਾਲੇ ਮੁਲਾਜ਼ਮ ਸੀ ਜਿਹੜੇ ਤਸ਼ੱਦਦ ਦਾ ਓਪਨਲੀ ਵਿਰੋਧ ਵੀ ਕਰਦੇ ਸੀ ਤੇ ਕਈ ਚੁੱਪ ਵੀ ਹੁੰਦੇ ਸੀ, ਮਦਦ ਵੀ ਕਰਦੇ ਸੀ।
ਠੀਕ ਹੈ। ਠੀਕ ਹੈ ਜੀ।
ਹਾਂ, ਵੀ ਇਹ ਨਜਾਇਜ਼ ਹੋ ਰਿਹਾ, ਜਿਹਨਾਂ ਦਾ ਕੋਈ ਰੋਲ ਹੀ ਨਹੀਂ ਹੈ ਕਿਸੇ ਕੰਮ ਦੇ ਵਿੱਚ, ਉਹਨਾਂ ਦਾ ਨਜਾਇਜ਼ ਮੁਕਾਬਲਾ ਕਰਨਾ, ਉਹਨਾਂ ਨੂੰ ਦੱਸਣਾ ਨਾ, ਵੱਧ ਉਹਨਾਂ ਨੂੰ ਟੌਰਚਰ ਕਰਨਾ, ਉਹਦਾ ਕਈ ਉਹਦੇ ਵਿੱਚ ਅੰਦਰੂਨੀ ਓਪਨ ਨਹੀਂ ਕਰਦੇ, ਅੰਦਰੂਨੀ ਸਾਨੂੰ ਪਤਾ ਲੱਗਦਾ ਵੀ ਸਾਡੀ ਮਦਦ ਵੀ ਕਰਦੇ ਸੀ।
ਹਾਂਜੀ। ਹੂੰ ਹੂੰ। ਨਹੀਂ, ਤੁਹਾਡੇ ਨਾਲ ਕੋਈ ਇਹੋ ਜਿਹਾ ਹਾਦਸਾ ਵਾਪਰਿਆ, ਤੁਹਾਨੂੰ ਇਹ ਲੱਗਿਆ ਹੋਵੇ ਵੀ ਅੱਜ ਤਾਂ ਮਸਾਂ ਬਚ ਕੇ ਆਏ ਹੋ?
ਹਾਂ, ਮੈਨੂੰ ਜੀ ਗੋਬਿੰਦ ਰਾਮ SSP ਚੱਕ ਕੇ ਲੈ ਗਿਆ ਬਠਿੰਡੇ ਤੋਂ, ਮੇਰੀਆਂ ਇੱਥੋਂ ਅੱਖਾਂ ਬੰਨੀਆਂ ਲੈ ਗਿਆ ਤੇ ਮੈਨੂੰ ਲੈ ਗਿਆ ਉੱਥੇ ਜੈਤੋ ਕਿਲੋ।
ਬਠਿੰਡੇ ਤੋਂ? ਜੀ।
ਮੈਨੂੰ ਨਹੀਂ ਪਤਾ ਸੀ ਵੀ ਜੈਤੋ ਦਾ ਕਿਲ੍ਹਾ ਹੈ।
ਠੀਕ ਹੈ ਜੀ।
ਤੇ ਜਾਂਦੇ ਸਾਰ ਇੱਥੇ ਬੰਨ੍ਹ ਕੇ ਲੈ ਗਏ, ਅੱਖਾਂ ਬੰਨ੍ਹ ਕੇ ਲੈ ਗਏ ਤੇ ਮੈਂ ਉੱਥੇ ਪਿਆ ਮੈਂ ਤੇ ਮੈਨੂੰ ਐ ਨਾ ਪਤਾ ਲੱਗਿਆ ਮੈਂ ਕਿੱਥੇ ਉੱਥੇ।
ਇੱਥੇ ਹੀ ਅੱਖਾਂ ਬੰਨ੍ਹ ਕੇ ਲੈ ਗਏ? ਅੱਛਾ ਜੀ। ਠੀਕ ਹੈ ਜੀ।
ਉੱਥੇ ਜਦੋਂ ਲੱਗਿਆ ਮੈਨੂੰ ਟੌਰਚਰ ਕੀਤਾ ਉਹਨੇ ਆਪ ਆ ਕੇ, ਉੱਥੇ ਆ ਕੇ ਉਹਦੇ ਨਾਲ ਟੌਰਚਰ ਉਹ ਆਪ ਕਰਦੇ ਕਿ ਇੱਕ ਜੈਤੋ ਦੇ ਕਿਲ੍ਹੇ ਕੇ ਸੀ ਵੀ ਉੱਥੋਂ ਦੀ ਸੂਈ ਦਾ ਧਾਗੇ ਵਰਗੀ ਖਬਰ ਬਾਹਰ ਨਹੀਂ ਜਾਂਦੀ ਸੀ।
ਹਾਂਜੀ।
ਇਹਦੇ ਪਰਸਨਲ ਬੰਦੇ ਸੀ, ਟੌਰਚਰ ਬਣਾਇਆ ਸੀ, ਉੱਥੋਂ ਹੀ ਲਿਜਾਂਦੇ ਇਕੱਠੇ ਕਰਦੇ, ਉੱਥੋਂ ਬਾਹਰ ਜਾ ਕੇ ਮੁਕਾਬਲੇ ਕਰਦੇ ਸੀ ਉਹਦੇ ਮਾਰ।
ਅੱਛਾ ਜੀ। ਠੀਕ ਹੈ।
ਤੇ ਗੋਬਿੰਦ ਰਾਮ ਨੇ ਆ ਕੇ ਜੀ ਮੇਰੇ ਉੱਥੇ ਜਿਹਨੂੰ ਆਪਾਂ ਜਿਹਨੂੰ ਪੱਟ ਕੇ ਨੇ ਪਾੜਨੇ, ਪਿੱਛੇ ਬਾਹਾਂ ਬੰਨ੍ਹ ਲੈਣੀਆਂ, ਪੁੱਠਾ ਲਮਕਾ ਦੇਣਾ ਵੀ ਦੱਸ ਬਈ ਤੇਰੇ ਨਾਲ ਕਿਹੜੇ ਕਿਹੜੇ ਹੋਰ ਅੱਤਵਾਦੀ ਸੀ ਜਿਹੜੇ ਜਿਉਂਦੇ ਫਿਰਦੇ ਆ, ਫਲਾਣੇ ਫਿਰਦੇ ਆ, ਤੂੰ ਕਿਹੜੇ ਕਿਹੜੇ ਐਕਟੀਵਿਟੀ ਕਰਦਾ ਜੀ?
ਹਾਂ। ਹਾਂਜੀ। ਠੀਕ ਹੈ। ਹਾਂਜੀ।
ਮੈਂ ਕਿਹਾ ਜੀ ਮੈਂ ਬਸ ਜੇਲ੍ਹ ਚੋਂ ਬਾਹਰ ਆ ਗਿਆ, ਜ਼ਮਾਨਤ ਤੇ ਮੈਂ ਆ ਗਿਆ, ਮੇਰੇ ਕੇਸ 'ਚ ਜ਼ਮਾਨਤ ਹੋ ਗਈ, ਕੁਛ ਕੇਸ 'ਚ ਮੈਂ ਬਰੀ ਹੋ ਗਿਆ, ਮੇਰੀ ਕਿਸੇ ਐਕਟੀਵਿਟੀ ਨਾਲ ਕਿਸੇ ਨਾਲ ਕੋਈ ਲਿੰਕ ਨਹੀਂ, ਤੇ ਨਾ ਹੀ ਮੈਨੂੰ ਕੋਈ ਐਸਾ ਕੋਈ ਬੰਦਾ ਕਿ ਮੇਰੇ ਤਾਲਮੇਲ ਨਾਲ ਹੋਵੇ ਜਾਂ ਮਿਲਾਵੇ, ਤਾਂ ਮੇਰਾ ਅੱਜ ਦੀ ਡੇਟ ਦੇ ਵਿੱਚ ਮੇਰਾ ਕਿਸੇ ਨਾਲ ਕੋਈ ਲਿੰਕ ਨਹੀਂ, ਕਸੂਰ ਕੋਈ ਨਹੀਂ।
ਹਾਂਜੀ। ਠੀਕ ਹੈ ਜੀ। ਹਾਂਜੀ।
ਠੀਕ ਜੀ, ਨਹੀਂ ਜੀ ਉਹ ਇਸ ਕਰਕੇ ਉਹ ਕਹਿੰਦਾ ਮੰਨਦੇ ਨਹੀਂ ਜੀ, ਨਹੀਂ ਜੇ ਤੂੰ ਕਰਦਾ ਨਹੀਂ ਕਰਾਉਂਦੇ, ਤੁਸੀਂ ਮਾਸਟਰ ਹੈ, ਮਾਸਟਰ ਮਾਈਂਡਰ ਹੈ, ਤੂੰ MA ਕਹਿੰਦਾ ਬੀਟੈਕ ਦੀ। ਚਲੋ ਜੀ ਉਹਨਾਂ ਨੇ 1000 ਤਾਂ ਗਾਲ ਵਾਹੁੰਦਾ, ਟੁੱਟਦਾ ਵੀ 1000 ਗਾਲ ਵੀ ਕੱਢਦਾ, ਇੱਥੋਂ ਤੱਕ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਉਹ ਚੈਲੰਜ ਕਰਦਾ ਵੀ ਮੈਂ ਹੁਣ ਗੋਬਿੰਦ ਰਾਮ ਆ, ਗੁਰੂ ਗੋਬਿੰਦ ਸਿੰਘ ਯਾਦ ਕਰ ਤੁਹਾਨੂੰ ਕਿਵੇਂ ਬਚਾਉਂਦਾ ਸਾਨੂੰ।
ਜੀ। ਹਾਂਜੀ। ਅੱਛਾ। ਜੀ।
ਤੇ ਉੱਥੇ ਫਿਰ ਅਸੀਂ ਫਿਰ ਇੰਨਾ ਜ਼ਰੂਰ ਕਹਿੰਦੇ ਵੀ ਜੇ ਸਾਡੇ ਤੇਰੇ ਹੱਥੋਂ ਮੌਤ ਲਿਖੀ ਹੈ ਤੇ ਸਾਨੂੰ ਕੋਈ ਰੋਕ ਨਹੀਂ ਸਕਦਾ, ਤੇ ਜੇ ਸਾਡੇ ਨਹੀਂ ਲਿਖ ਸਕਦੇ, ਤੁਸੀਂ ਕੋਈ ਕਰ ਨਹੀਂ ਸਕਦੇ।
ਹਾਂਜੀ। ਠੀਕ ਹੈ।
ਤੇ ਉਦੋਂ ਫਿਰ ਮੇਰਾ ਇਹਨਾਂ ਨੇ ਮੈਨੂੰ ਇੰਨਾ ਟੌਰਚਰ ਕੀਤਾ ਕਿ ਮੈਂ ਜਿਹੜੇ ਮੈਨੂੰ ਕਮਰੇ 'ਚ ਵਾੜ ਰੱਖਿਆ ਸੀ, ਤੇ ਸ਼ਾਇਦ ਮੈਂ ਘੜੀਸ ਕੇ 5 ਇੰਚ, 10 ਇੰਚ ਵੀ ਅਗਾਂਹ, 5-5 ਫੁੱਟ ਵੀ ਨਹੀਂ ਤੁਰ ਸਕਦਾ ਸੀ, ਇੰਨਾ ਹਾਲ ਬੁਰਾ ਸੀ ਮੇਰਾ।
ਠੀਕ ਹੈ ਜੀ।
ਪਰ ਉਹ ਹਾਲਾਤ ਐਸੇ ਬਣੇ, ਉੱਥੋਂ ਕਿਸ ਬੰਦੇ ਨੇ ਕਿਵੇਂ ਕਿਹਾ, ਕਿਵੇਂ ਨਹੀਂ ਕਿਹਾ, ਬਾਹਰ ਮੇਰੀ ਖਬਰ ਪਹੁੰਚਾਈ। ਉੱਥੇ ਪ੍ਰੋਗਰਾਮ ਸੀ ਉੱਥੇ ਜੈਤੋ ਦੇ ਕਿਲ੍ਹੇ ਦੇ ਵਿੱਚ, ਉਹ ਅੰਦਰ ਲੰਗਰ ਛਕਾਉਣ ਆ ਗਏ। ਲੰਗਰ ਛਕਾਉਣ ਵਾਲੇ ਉਹ ਸੇਵਾਦਾਰ ਸੀ, ਉਹ ਸ਼ਾਇਦ ਮੈਨੂੰ ਜਾਣਦਾ ਜਾਂ ਕਿਸੇ ਨੇ ਕਿਹਾ ਵੀ ਇੱਥੇ ਦੇ ਸਿੰਘ ਆ ਕਾਫੀ, ਹੋਰ ਵੀ ਬਹੁਤੇ ਸੀ ਉੱਥੇ।
ਠੀਕ ਹੈ ਜੀ।
ਠੀਕ ਹੈ ਨੀ, ਬਟ ਮੈਂ ਇਕੱਲਾ ਨਹੀਂ ਸੀ ਉਹ, ਫਿਰ ਮੈਨੂੰ ਬਾਈ ਫੇਸ ਨਹੀਂ ਮਿਲੇ, ਬਹੁਤ ਸੀ ਉੱਥੇ ਜਿਹੜੇ ਟੌਰਚਰ ਬਣਾਇਆ ਸੀ ਵੀ ਇੱਥੇ ਬੰਦੇ ਨੇ। ਉਹਨੇ ਮੈਨੂੰ ਇੱਕ ਦਿਨ ਨਾਮ ਪੁੱਛਿਆ, ਮੈਂ ਦੱਸਿਆ। ਫਿਰ ਬਠਿੰਡੇ ਆ ਕੇ ਉਹਨਾਂ ਨੂੰ ਖਬਰ ਦਿੱਤੀ ਵੀ ਤੁਹਾਡਾ ਮੁੰਡਾ ਜੇਲ੍ਹ 'ਚ ਹੈ, ਪਤਾ ਨਹੀਂ ਸੀ ਕਿਸੇ ਨੂੰ ਵੀ ਇੱਥੇ ਜੈਤੋ ਵਾਲੇ ਥਾਣੇ 'ਚ ਹੈ।
ਠੀਕ ਹੈ।
ਉਹ ਤਾਂ ਕਦੋਂ ਲੁਧਿਆਣੇ ਪਤਾ ਕਰਨ, ਕਿੱਥੇ ਕਰਨ, SSP ਸਾਹਿਬ ਦੇ ਭੁੱਲਰ ਸਾਹਿਬ ਸੀ, ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਜੀ ਮੇਰੇ ਤਾਂ ਪਤਾ ਹੀ ਨਹੀਂ ਨਾ, ਮੇਰੇ ਬਠਿੰਡੇ ਜੇਲ੍ਹ ਨਾ ਕਿੱਥੇ ਹੈ ਜੀ। ਫਿਰ ਇਹ ਇਕੱਠੇ ਹੋ ਕੇ ਉਦੋਂ ਮੇਰੇ ਖਿਆਲ ਸੇ ਸਰਕਾਰ ਟੁੱਟੀ ਸੀ, ਇਹ ਸਰਕਾਰ ਕੋਲ ਗਏ। ਉੱਥੋਂ ਮੇਰੇ ਉਦੋਂ ਗਵਰਨਰ ਆਪਣੇ ਸੀਗਾ DGP ਸ਼ਾਇਦ ਰਿਬੇਰੋ ਸੀ।
ਠੀਕ ਹੈ ਜੀ, ਰਿਬੇਰੋ ਦਾ ਵੀ।
ਹਾਂ, ਰਿਬੇਰੋ ਨੂੰ ਮਿਲੇ ਵੀ ਆ ਕੇ ਬੰਦੇ ਵੀ ਸਾਡਾ ਬੰਦਾ ਜੀ ਇਸ ਤਰ੍ਹਾਂ ਕਰਕੇ ਫੜਿਆ, ਇੰਨੇ ਦਿਨ ਹੋ ਗਏ। ਉਹ ਕਹਿੰਦਾ ਜੀ ਪੰਜਾਬ 'ਚ ਕਿਤੇ ਵੀ ਨਹੀਂ ਹੈ।
ਹਾਂਜੀ।
ਤੇ ਜਿਹੜੇ ਬੰਦੇ ਨੇ ਰਿਪੋਰਟ ਦੱਸੀ ਉਹ ਸਹੀ ਸੀ ਵੀ ਉਹ ਜੈਤੋ ਦੇ ਕਿਲ੍ਹੇ 'ਚ ਹੈ। ਉਸ ਤੋਂ ਬਾਅਦ ਇਕੱਠੇ ਹੋ ਕੇ ਸਿਰ ਬੰਦੇ ਮੇਰੇ ਨਾਲ ਸੀ, ਉਹਦੇ ਗਿਆਨੀ ਕਰਤਾਰ ਸਿੰਘ ਸੀ, ਜੱਸੀ ਪਾਉ ਵਾਲੇ ਸੀ, ਮੁਖਤਿਆਰ ਸਿੰਘ ਸਿੱਧੂ ਸੀ।
ਠੀਕ ਹੈ।
ਉਹਦਾ ਸਾਂਢੂ ਜਿਹੜੇ ਸੀ ਉਹ ਜੈਤੋ ਵਾਲੇ ਦੇ ਉੱਥੇ ਪੁਲਿਸ ਸੀ ਉੱਥੇ ਉਹਦੀ ਡਿਊਟੀ, ਸ਼ਾਇਦ ਉਹ ਸਾਂਢੂ ਕਰਕੇ ਉਹਨੇ ਦੱਸਿਆ ਹੋਵੇ। ਉਦੋਂ ਜਦੋਂ ਰੇ ਕੋਲ ਸਾਰੇ ਇਕੱਠੇ ਹੋ ਕੇ ਬੰਦੇ ਗਏ ਵੀ ਸਾਡਾ ਇਸ ਤਰ੍ਹਾਂ ਬੰਦਾ ਸਾਨੂੰ, ਉਹ ਕਹਿੰਦਾ ਮੈਨੂੰ ਪ੍ਰੂਫ ਦੇ ਦਿਓ।
ਠੀਕ ਹੈ।
ਮੈਂ ਲਿਆ ਕਰ। ਉਹ ਪ੍ਰੂਫ ਕਹਿੰਦੇ ਵੀ ਸਾਡਾ ਬੰਦਾ ਇੰਨੇ ਦਿਨਾਂ ਤੋਂ ਇੰਨੇ ਮੁਕਾਬਲੇ ਕਰਨ ਦੀ ਤਿਆਰੀ 'ਚ ਲਿਜਾ ਰਿਹਾ। ਤੇ ਅੱਜ ਹੋਇਆ, ਕੱਲ੍ਹ ਆ, ਪਰਸੋਂ ਮੁਕਾਬਲੇ, ਕਈ ਮੁਕਾਬਲੇ ਉੱਥੇ ਕੱਢ ਕੇ ਬਾਹਰ ਲੈ ਗਏ।
ਠੀਕ ਹੈ ਜੀ।
ਠੀਕ ਹੈ ਜੀ, ਉਹਨਾਂ ਨੇ ਤੇ ਹੋ ਸਕਦਾ ਵੀ ਥੋੜ੍ਹੇ ਦਿਨਾਂ ਦੇ ਵਿੱਚ ਕਦੋਂ ਨਾ ਕਦੋਂ ਉਹਦਾ ਮੁਕਾਬਲਾ ਵੀ ਇਹ ਕਰ ਦੇ।
ਠੀਕ ਹੈ।
ਉਹਨਾਂ ਨੇ ਸ਼ਾਇਦ ਉਸ ਤੋਂ ਗਵਰਨਰ ਨੇ, ਉਦੋਂ ਰੇ ਗਵਰਨਰ ਸੀ ਉਦੋਂ, ਉਹਨਾਂ ਨੇ ਉਹਨੂੰ ਫੋਨ ਕੀਤਾ SSP ਨੂੰ, ਰਾਤ ਨੂੰ ਫਿਰ ਇਹ 12 ਵਜੇ ਆਇਆ। ਮੈਨੂੰ ਉਹਨੇ 1000 ਗਾਲ ਵਾਹੀ ਫਿਰ।
ਅੱਛਾ।
ਮੈਨੂੰ ਆਇਆ ਕਿ ਤੇ ਮੈਨੂੰ ਉਹਨੇ ਕਿਹਾ ਤੇ ਵੀ ਇਹਨੂੰ ਕਹਿੰਦਾ ਬਾਹਰ ਕੱਢ ਦਿਓ।
ਠੀਕ ਹੈ, ਉੱਥੋਂ?
ਉੱਥੋਂ ਜੀ, ਰਾਤ ਨੂੰ 12 ਵਜੇ। ਮੈਨੂੰ ਕਹਿੰਦਾ ਜੀ ਬਾਹਰ ਕੱਢ ਦਿਓ, ਮੈਂ ਡਰਦੇ ਮਾਰੇ ਬਾਹਰ ਨਾ ਨਿਕਲਾਂ ਵੀ ਰਾਤ ਨੂੰ ਜੀ ਮੈਨੂੰ ਬਾਹਰ ਕਾਹਦੇ ਵਾਸਤੇ ਕੱਢ ਦਿਆ।
ਹਾਂਜੀ।
ਉੱਥੋਂ ਦਾ ਕੋਈ SHO ਸਿਆਣਾ ਸੀ, ਮੈਨੂੰ ਨਾਂ ਨਹੀਂ ਉਹਦਾ ਯਾਦ ਆ ਰਿਹਾ, ਸ਼ਾਇਦ ਬਹੁਤ ਸੀ।
ਠੀਕ ਹੈ।
ਉਹਨੇ ਉਹਦਾ ਆਫਿਸ ਸੀ, ਉਹਨੇ ਮੈਨੂੰ ਆਪਦੇ ਆਫਿਸ ਦੇ ਪਿੱਛੇ ਬਿਠਾ ਲਿਆ ਪਰਦੇ ਕੁਰਸੀ ਵੀ ਤੂੰ ਇੱਥੇ ਬੈਠ ਜਾ। ਉਦੋਂ ਨੇ SSP ਕਹਿੰਦਾ ਬਾਹਰ ਕੱਢਤਾ ਜੀ? ਕਹਿੰਦਾ ਹਾਂਜੀ ਬਾਹਰ ਕੱਢਤਾ। ਉਹ ਤਾਂ ਗਿਆ ਜੀ।
ਠੀਕ ਹੈ ਜੀ।
ਤੇ ਕੱਢਤਾ, ਮੈਂ ਅੰਦਰ ਹੀ ਸੀ।
ਅੱਛਾ।
ਹਾਂ।
ਉਹ SHO ਚੰਗਾ ਸੀ ਮਤਲਬ।
SHO ਚੰਗਾ ਸੀ। ਉਹ ਫਿਰ ਇਸ ਕਰਕੇ SHO ਦੇ ਚਲਾ ਗਿਆ। ਇਹਨੂੰ ਉਹਨੂੰ ਪਤਾ, ਇੰਨਾ ਮੈਂ ਜ਼ਰੂਰ ਸੁਣਿਆ ਉਹਦੇ ਪਿੱਛੇ ਬੈਠੇ, ਤੁਸੀਂ ਐਂ ਕਰੋ, ਗਾਰਡ ਕੱਢੋ, ਚੰਦ ਭਾਨ ਦੇ ਉੱਥੇ ਲੈ ਜਾਓ, ਉਸ ਤੋਂ ਅਗਾਂਹ ਟੱਪਣ ਨਾ ਦਿਓ, ਜਿੱਥੇ ਮਰਜ਼ੀ ਉਹਦਾ ਮੁਕਾਬਲਾ ਕਰ।
ਠੀਕ ਹੈ, ਮਤਲਬ ਉੱਥੋਂ ਕੱਢ ਕੇ ਤੇ ਮੁਕਾਬਲਾ।
ਇਹ ਮੈਂ ਗੋਬਿੰਦ ਰਾਮ ਦੀ ਆਪ ਦੀ ਵਰਡਿੰਗ ਸੁਣੀ ਹੈ, ਆਪ ਦੀ ਵਰਡਿੰਗ।
ਠੀਕ ਹੈ।
ਮੈਨੂੰ ਉਹ ਬੜੇ ਧਿਆਨ ਨਾਲ ਮੈਨੂੰ ਜਾ ਕੇ ਰੇਲਵੇ ਸਟੇਸ਼ਨ ਤੇ ਛੱਡਿਆ ਢੰਗ ਤਰੀਕੇ ਨਾਲ।
ਉਹ SHO?
ਉਹ SHO ਦੋ ਮੁਲਾਜ਼ਮ ਸੀ, ਉਹ ਵੀ ਹੋਮ ਗਾਰਡ ਦੇ।
ਅੱਛਾ, ਅੱਛਾ।
ਹੋਮ ਗਾਰਡ ਵਾਲੇ ਨੇ ਮੈਨੂੰ ਛੱਡ ਕੇ ਜਾ ਕੇ ਉੱਥੇ ਮੈਨੂੰ ਛੱਡਿਆ ਤਰੀਕੇ ਨਾਲ ਕਿਵੇਂ। ਮੈਂ ਉੱਥੋਂ ਰਾਤ ਨੂੰ ਸਟੇਸ਼ਨ ਤੇ ਬੈਠਣ ਦੀ ਬਜਾਏ ਵੇਖਣ ਕੱਲ੍ਹ ਮੈਂ ਨਾ ਲਾਈਨੋ ਲਾਈਨ ਤੁਰ ਪਿਆ ਪੈਦਲ ਜੀ।
ਠੀਕ ਹੈ ਜੀ।
ਇੱਕ ਡੰਡਾ ਵੀ ਕਰਦਾ ਗਿਆ, ਜਿਵੇਂ ਰੇਲਵੇ ਮੁਲਾਜ਼ਮ ਹੋਏ, ਨੰਗੇ ਪੈਰੀਂ ਸੀ ਮੈਂ।
ਹਾਂਜੀ।
ਠੀਕ ਹੈ, ਵੀ ਕੁਛ ਨਹੀਂ, ਮੈਂ ਤੁਰਿਆ ਗਿਆ, ਲਾਈਨ ਰਖੜ ਗਿਆ, ਉੱਥੋਂ ਕਰਦਾ ਕਰਦਾ।
ਅੱਛਾ, ਰੇਲ ਲਾਈਨ ਖੜਕਾਉਂਦਾ।
ਰੇਲ ਲਾਈਨ ਖੜਕਾਉਂਦਾ, ਡੰਡਾ ਮਾਰ ਕੇ ਤੁਰਦਾ ਜੀ, ਕਰਦਾ ਵੀ।
ਠੀਕ ਹੈ ਜੀ।
ਮੈਂ ਗੋਨਿਆਣੇ ਮੰਡੀ ਆ ਗਿਆ ਜੀ।
ਅੱਛਾ ਜੀ।
ਗੋਨਿਆਣੇ ਮੰਡੀ ਮੇਰਾ ਮਿੱਤਰ ਸੀ, ਮੈਂਨੇ BEd ਕਰਦਾ, ਮੈਂ ਉਹਦੇ ਘਰ ਜਾ ਵੜਿਆ, ਉਹ ਦੇਖ ਕੇ ਡਰ ਗਿਆ ਮੈਨੂੰ।
ਠੀਕ ਹੈ ਜੀ, ਮੈਂ ਉਹਦਾ ਨਾਂ ਨਹੀਂ ਲੈਂਦਾ, ਜਦੋਂ ਹੋ ਸਕਦਾ ਮੇਰਾ ਨਾਂ ਕੋਲ ਮੁਲਾਜ਼ਮ ਲੱਗਿਆ ਕਿਤੇ ਹੁਣ।
ਹਾਂਜੀ ਹਾਂਜੀ ਹਾਂ,
ਉਹਦੇ ਘਰ ਗਿਆ, ਉਹ ਮੈਨੂੰ ਦੇਖ ਕੇ ਡੌਰ ਭੌਰ ਹੋ ਗਿਆ। ਪਹਿਲਾਂ ਉਹਨੇ ਇੱਕ ਵਾਰ ਦਰਵਾਜ਼ਾ ਖੋਲ੍ਹ ਕੇ ਦੇਖ ਕੇ ਬੰਦ ਕਰ ਲਿਆ, ਦੁਬਾਰੇ ਮੈਂ ਆਪਦਾ ਨਾਂ ਦੱਸਿਆ ਵੀ ਮੈਂ ਆਇਆ, ਫਿਰ ਮੈਨੂੰ ਅੰਦਰ ਬਿਠਾਇਆ ਉਹਨੇ ਮੈਨੂੰ, ਫਿਰ ਉਹਨੂੰ ਆਇਆ ਬ੍ਰੇਕਫਾਸਟ ਮੈਨੂੰ ਕਰਵਾਇਆ ਉਹਨੇ, ਫਿਰ ਮੈਂ ਉਸ ਮਤਲਬ ਮੈਂ ਘਰ ਆਇਆ ਤੇ ਇਸ ਤਰ੍ਹਾਂ ਮੈਂ ਉੱਥੋਂ ਉਹਦੇ ਝੂਠੇ ਮੁਕਾਬਲੇ ਤੋਂ ਮੈਂ ਉੱਥੋਂ ਬਚਿਆ।
ਠੀਕ ਹੈ ਜੀ। ਹੂੰ ਹੂੰ ਤੁਰ ਕੇ ਹੀ ਆ ਗਏ।
ਮੈਂ ਤੁਰ ਕੇ ਆ ਗਿਆ ਜੀ।
ਠੀਕ ਹੈ ਜੀ। ਉਹ
ਹਾਂਜੀ, ਪੈਦਲ ਹੀ ਮੈਂ ਉੱਥੇ ਗੁੰਨਣੀ ਤੁਰ ਕੇ ਆ ਗਿਆ।
ਤੇ ਫਿਰ ਉਹ ਘਰਦਿਆਂ ਨੂੰ ਕਿਸ ਤਰ੍ਹਾਂ ਮਹਿਸੂਸ ਹੋਇਆ ਵੀ ਤੁਸੀਂ ਤਾਂ?
ਜਦੋਂ ਮੈਂ ਘਰ ਵੇਖਣ ਗਿਆ ਤਾਂ ਦੇਖ ਕੇ ਵੀ ਡੌਰ ਭੌਰ ਹੋ ਗਏ ਵੀ ਇਹ ਕਿੱਧਰੋਂ ਕੀ ਕਿਵੇਂ ਆ ਗਏ ਸਾਰੇ।
ਅੱਛਾ ਜੀ। ਹਾਂਜੀ
ਹਾਂਜੀ, ਫਿਰ ਉਹ ਉਸ ਤੋਂ ਵੇਖ ਕੇ ਜਦੋਂ ਮੈਨੂੰ ਸਾਰੇ ਆ ਕੇ ਮਿਲਣ ਵੀ ਜਿਉਂਦਾ ਆ ਗਿਆ, ਜਿਉਂਦਾ ਜੀ, ਤੇ ਉਹਦੇ ਨਾਲ ਦੇ ਹੋਰ ਬੰਦੇ ਵੀ ਜਿਹੜੇ ਫੜੇ ਹੋਏ ਸੀ ਉਹਨਾਂ ਦੇ ਪੇਰੈਂਟਸ ਵੀ ਮੇਰੇ ਕੋਲ ਆ ਕੇ ਵੀ ਸਾਡਾ ਬੱਚਾ ਨਾਲ ਸੀ ਜੀ।
ਹਾਂਜੀ।
ਮੈਂ ਕਿਹਾ ਜੀ ਮੇਰੇ ਕਮਰੇ ਤਾਂ ਮੈਂ ਇਕੱਲਾ ਸੀ।
ਅੱਛਾ,
ਹਾਂਜੀ, ਬਠਿੰਡੇ ਦੇ ਹੋਰ ਸੀ, ਸ਼ਾਇਦ ਮੈਂ ਮਹਿੰਦਰ ਸਿੰਘ ਫੜਿਆ ਸੀ ਉਦੋਂ, ਐਵੀਏਟਰ ਸੀਗਾ ਉਹ, ਉਹਦੇ ਬ੍ਰਦਰ ਸੀ, ਉਹਦੇ ਹੋਰ ਸੀ, ਉਹ ਵੀ ਫੜੇ ਹੋਏ ਸੀ, ਕਈ ਹੋਰ ਵੀ ਸੀ ਜਿਹੜੇ ਬੰਦੇ ਉਹਨਾਂ ਦੇ ਪੇਰੈਂਟਸ ਜਦੋਂ ਇੱਥੇ ਮਿਲਣਾ ਜੀ।
ਠੀਕ ਹੈ ਜੀ। ਹਾਂਜੀ। ਹੂੰ ਹੂੰ
ਮੈਂ ਕਿਹਾ ਮੇਰੇ ਉੱਥੇ ਤਾਂ ਬੰਦੇ ਬਹੁਤ ਸੀ ਉੱਥੇ, ਕੱਢ ਕੇ ਕਦੋਂ ਮੁਕਾਬਲਾ ਕਰਦੇ, ਕਈ ਕਰਦੇ ਨਾ ਉਹ ਮੈਨੂੰ ਤਾਂ ਉਸ ਇਕੱਲੇ ਕਮਰੇ ਰੱਖੇ ਸੀ, ਮੈਨੂੰ ਹੋਰ ਕਿਸੇ ਦਾ ਪਤਾ
ਠੀਕ ਹੈ ਜੀ। ਨਹੀਂ, ਜਿਹੜੇ ਤੁਹਾਡੇ ਨਾਲ ਸੀਗੇ ਇੱਥੇ ਕਾਲਜ 'ਚ ਪੜ੍ਹਦੇ, ਉਹਨਾਂ 'ਚੋਂ ਮੌਜੂਦ ਅੱਜ ਕਿੰਨੇ ਕੁ ਬੰਦੇ ਹੈਗੇ ਜਾਂ ਕਿੰਨੇ ਕੁ ਮੁਕਾਬਲਿਆਂ 'ਚ ਜਾਂ ਉਹ ਸ਼ਹੀਦ ਹੋ ਗਏ?
ਨਹੀਂ। ਮੇਰੇ ਨਾਲ ਦੇ ਮੁਕਾਬਲੇ ਜੇ ਵੇਖਿਆ ਜਾਵੇ ਜਿਹੜੇ ਉਸ ਲਹਿਰ 'ਚ ਸੀ, ਮੇਰੇ ਖਿਆਲ 'ਚ ਮੈਨੂੰ ਤਾਂ ਕੋਈ ਅੱਜ ਤੱਕ ਕੋਈ ਟਾਵਾਂ ਟਾਵਾਂ ਕੋਈ ਦੇ ਨਹੀਂ, ਮੈਨੂੰ ਦਿਸਦਾ ਨਹੀਂ।
ਆਈਡੀਆ। ਹਾਂਜੀ,
ਜੇ ਕੋਈ ਦਿਸਿਆ ਵੀ ਤਾਂ ਛਾਪ ਲਿਆ ਵੀ ਮੈਂ ਇਸ ਲਹਿਰ 'ਚ ਕਦੇ ਹੈ ਹੀ ਨਹੀਂ ਸੀ, ਅੱਜ ਵੀ ਨਹੀਂ ਨਿਕਲਦੇ ਬੋਲਦੇ ਜੀ ਉਹ।
ਠੀਕ ਹੈ। ਨਹੀਂ ਨਹੀਂ ਨਹੀਂ, ਜਿਹੜੇ ਕਈ ਵਾਰੀ ਐਂ ਹੁੰਦਾ, ਆਪਾਂ ਨੂੰ ਪਤਾ ਹੁੰਦਾ ਵੀ ਆਪਣੇ ਨਾਲ 10 ਜਾਂ 20 ਜਾਣੇ ਸੀ, ਇੰਨੇ ਜਾਣੇ ਸ਼ਹੀਦ ਹੋ ਗਏ ਜਾਂ ਇੰਨੇ ਤਸ਼ੱਦਦ ਝੱਲ ਕੇ ਪਤਾ ਹੀ ਨਹੀਂ ਲੱਗਿਆ, ਇਸ ਤਰ੍ਹਾਂ ਦੇ ਵੀ ਸੀਗੇ ਜਿਨ੍ਹਾਂ ਦਾ?
ਹੂੰ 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 ਹਾਂਜੀ ਹੂੰ। ਮੇਰੇ ਨਾਲ ਜਿਹੜੇ ਸਟੂਡੈਂਟ ਸੀ ਜੀ, ਉਹ ਤਾਂ ਮੈਨੂੰ ਹਜੇ ਤੱਕ ਮੈਨੂੰ ਮਿਲੇ ਨਹੀਂ।
ਹਾਂਜੀ। ਅੱਛਾ।
ਹਾਂ, ਜਿਹੜੇ 84 ਵੇਲੇ ਦਾ ਹਰਿਮੰਦਰ ਸਾਹਿਬ ਦਾ ਅਟੈਕ ਹੋ ਗਿਆ ਸੀ, ਜਿਹੜਾ ਅੰਦਰ ਸੀ ਜਿਹੜੇ ਸੰਤ, ਹਰਿਮੰਦਰ ਸਾਹਿਬ ਅਟੈਕ ਦੇ ਬਾਅਦ ਜਿਹੜਾ ਸੀ ਉਹ ਸਾਰੇ ਗੁਰਦੁਆਰੇ ਨੇ ਅਟੈਕ ਕਰਤਾ।
ਹਾਂਜੀ
ਚਲੋ ਹਰਿਮੰਦਰ ਸਾਹਿਬ ਤੇ ਕਹਿੰਦਾ ਜੀ ਉੱਥੇ ਤਾਂ ਜੀ ਟੈਰਰਿਸਟ ਸੀ ਜਾਂ ਬਾਕੀ ਗੁਰਦੁਆਰਿਆਂ ਤੇ ਜਿਹੜੇ ਸਰਕਾਰ ਨੇ ਅਟੈਕ ਕੀਤਾ ਉੱਥੇ ਤਾਂ ਹੈ ਹੀ ਕੁਛ ਨਹੀਂ ਸੀ।
ਹਾਂਜੀ। ਠੀਕ।
ਹੁਣ ਮਸਤੂਆਣਾ ਗੁਰਦੁਆਰਾ ਤਲਵੰਡੀ ਸਾਹਿਬ ਤੋਂ, ਉੱਥੇ ਦੋ ਸੰਤ ਸੀ ਮਸਤੂਆਣਾ ਦੇ, ਸੰਤ ਜੰਗ ਸਿੰਘ, ਸੰਤ ਮਿੱਠਾ ਸਿੰਘ, ਸੰਤ ਮਹਿੰਦਰ ਸਿੰਘ, ਸੇਵਾਦਾਰ ਸੀ ਉਹ, ਠੀਕ ਹੈ ਜੀ।
ਹਾਂਜੀ ਜੀ।
ਮਸਤੂਆਣਾ ਗੁਰਦੁਆਰਾ ਸੇਵਾ ਦਾ ਭਾਵ ਸੀ, ਉਹ ਵੀ ਇਹਨਾਂ ਨੂੰ ਇੰਨਾ ਟੌਰਚਰ ਕੀਤਾ ਜਾਂਦੇ ਚ, ਉਹ ਵੀ ਜੇਲ੍ਹ ਚ ਲਿਆਏ।
ਹਾਂਜੀ। ਠੀਕ ਹੈ ਜੀ।
ਇੱਥੋਂ ਤੱਕ ਭਾਈ ਸੁਖਚੈਨ ਸਿੰਘ ਜਿਹੜਾ ਸੀ ਧਰਮਕੋਟ ਵਾਲਾ ਸੰਤ ਜਿਹੜਾ ਸੀ, ਉਹ ਵੀ ਅੰਦਰ ਟੌਰਚਰ ਕਰਕੇ ਲਿਆਏ ਉੱਥੋਂ ਅੰਦਰ ਉਹਨੂੰ।
ਹਾਂਜੀ ਹਾਂਜੀ। ਹੂੰ ਹੂੰ
ਇਹ ਭਾਗ ਸਿੰਘ ਜੈ ਸੀ ਐਸਜੀਪੀਸੀ ਦੇ ਮੈਂਬਰ, ਇਹ ਸਾਰਾ ਸਟਾਫ ਜਿਹੜਾ ਸੀ ਇਹ ਅੰਦਰ ਸੀਗਾ ਜੀ।
ਹਾਂਜੀ।
ਬਖਸ਼ੀਸ਼ ਸਿੰਘ ਦਿਆਲਪੁਰੀ ਜਿਹੜਾ ਸੀ ਕਮਿਸ਼ਨਰੀ ਸੀ, ਉਹ ਅੰਦਰ ਸੀ। ਮਤਲਬ ਇਹੋ ਜਿਹੇ ਜਿਹੇ ਸੰਤ ਮਹਾਂਪੁਰਸ਼ ਕਹਿ ਲਓ ਜਿਹੜੇ ਚੰਗੇ ਸੀ, ਜਿਨ੍ਹਾਂ ਦਾ ਇਸ ਨਾਲ ਲਿੰਕ ਨਹੀਂ ਸੀ, ਉਹ ਵੀ ਅੰਦਰ ਲੈ ਕੇ ਏਡੇ ਏਡੇ ਟੌਰਚਰ ਕਰਕੇ ਅੰਦਰ ਲਿਆ ਕੇ ਜੇਲ੍ਹ 'ਚ, ਉਹ ਵੀ ਅੰਦਰ ਸੀ ਮੇਰੇ ਨਾਲ।
ਇਹਦਾ ਮਤਲਬ ਇਹ ਹੋ ਗਿਆ ਵੀ ਜਿਹੜੇ ਤੁਹਾਡੇ ਨਾਲ ਉਦੋਂ 500-400 ਸਟੂਡੈਂਟ ਤਾਂ ਹੋਣਾ ਕਾਲਜ 'ਚ, ਉਹਨਾਂ 'ਚੋਂ ਕੋਈ ਤੁਹਾਨੂੰ ਮਿਲਦੇ ਘੱਟ ਹੀ ਮਿਲੇ।
ਹਾਂ ਹਾਂ, ਉਹ ਮੈਨੂੰ ਬਹੁਤ ਘੱਟ ਲੱਗਿਆ, ਕਦੇ ਮੈਨੂੰ ਮਿਲੇ ਨਹੀਂ ਆਮ।
ਇਹਦਾ ਕੁਛ ਤਾਂ ਇਹਦਾ ਉਹ ਦੌਰ ਦੀ ਭੇਂਟ ਹੀ ਚੜ੍ਹ ਗਏ, ਤੁਸੀਂ ਕਰਮਾਂ ਨਾਲ ਬਚ ਗਏ।
ਹਾਂ ਹਾਂ ਹਾਂ, ਮੈਨੂੰ ਇੰਨਾ ਦੂਰੋਂ ਮਿਲ ਕੇ ਮੱਖਣ ਲਹਿਰੇ ਬੇਗੇ ਵਾਲਾ ਇਹ ਮੇਰੇ ਨਾਲ ਆਉਂਦਾ ਸੀ, ਇਹ ਮੈਨੂੰ ਜ਼ਰੂਰ ਜ਼ਰੂਰ ਕਈ ਵਾਰ ਮਿਲ ਗਿਆ ਵੀ ਮੈਂ ਤਾਂ ਭਾਈ ਜੋ ਮੈਨੂੰ ਮੈਂ ਤਾਂ ਜੀ ਬਚ ਗਿਆ ਜੀ, ਰਹਿ ਗਿਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਹਾਂ, ਇਹ ਸਟੂਡੈਂਟ ਨੇ ਸੀ।
ਮਤਲਬ ਇਹ ਸਾਰੇ ਸਟੂਡੈਂਟਾਂ ਤੇ ਹੀ ਉਦੋਂ ਤਸ਼ੱਦਦ ਹੋਇਆ ਤੁਹਾਡੇ ਸਮੇਂ।
ਹਾਂ ਜੀ, ਉਹ ਕੁਲਵੰਤ ਸਿੰਘ ਗੁਪਤੀ ਸੀ, ਉਹ ਵੀ ਸਟੂਡੈਂਟ ਸੀ ਜੀ। ਹੋਰ ਸੀ ਕਈ ਬਥੇਰਿਆਂ ਦੇ ਹੁਣ ਨਾਂ ਨਹੀਂ ਯਾਦ ਸਾਰੇ, ਹੁਣ ਤਾਂ ਮੇਰੇ ਕੋਲ ਮੈਨੂੰ ਕੋਈ
ਤੇ ਹੁਣ ਇਸ ਉਮਰ ਚ ਆ ਕੇ ਹੁਣ ਤੁਸੀਂ ਰਿਟਾਇਰ ਵੀ ਹੋ ਗਏ, ਹੁਣ ਤੁਹਾਨੂੰ ਕੀ ਲੱਗਦਾ ਵੀ ਉਹ ਦੌਰ ਦੇ ਵਿੱਚ ਤੇ ਅੱਜ ਦੇ ਦੌਰ?
ਹਾਂ ਨਹੀਂ। ਮੈਂ ਰਿਟਾਇਰਮੈਂਟ ਤੋਂ ਪਹਿਲਾਂ ਕੋਈ ਹੋਰ ਗੱਲ ਕਰਨਾ ਹੈ।
ਹਾਂਜੀ।
ਆਪਾਂ ਕਾਲੇ ਦੌਰ ਦੀ ਗੱਲ ਕਰਦੇ ਹਾਂ।
ਹਾਂ, ਕਾਲੇ ਦੌਰ ਦੇ ਕੀ ਫਰਕ ਲੱਗਦਾ?
ਹੁਣ ਉਸ ਦੌਰ ਦੀ ਗੱਲ, ਜਦੋਂ ਸਿੱਖ ਸਟੂਡੈਂਟ ਫੈਡਰੇਸ਼ਨ ਬਣੀ ਉਦੋਂ ਕੋਈ ਕਾਲਾ ਦੌਰ ਤਾਂ ਉਹਦੇ ਵੀ ਨਹੀਂ ਸੀ, ਕੱਲੀ ਐਜੂਕੇਸ਼ਨ ਦੀ ਗੱਲ ਕਰਦੀ ਸੀ।
ਹਾਂਜੀ ਹਾਂਜੀ।
ਤੇ ਜੇ 1990 ਵਾਲੇ ਦੌਰ ਕਰਦੇ ਸੀ ਜਦੋਂ, ਦਾਜ ਉਦੋਂ ਨਹੀਂ ਕੋਈ ਲੈਂਦਾ ਸੀ, 11 ਬਰਾਤੀ ਤੋਂ ਵੱਧ ਕੋਈ ਜਾਂਦਾ ਨਹੀਂ ਸੀ, ਧੀ ਭੈਣ ਨੂੰ ਕੋਈ ਛੇੜ ਨਹੀਂ ਸਕਦਾ ਸੀ।
ਹਾਂ ਹਾਂ ਜੀ, ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕੋਈ ਨਸ਼ਾ ਤਾਂ ਬਹੁਤ ਦੂਰ ਆ, ਕੋਈ ਨਸ਼ਾ ਵਰਤ ਜੇ, ਠੀਕ ਹੈ ਜੀ, ਕੋਈ ਖੋਹ ਕਰ ਜਾਵੇ।
ਨਸ਼ੇ, ਠੀਕ ਹੈ ਜੀ,
ਤੇ ਬੇਕਰ ਉਦੋਂ ਲੋਕ ਉਹਨਾਂ ਦੇ ਰਾਜ 'ਚ ਸੁਖੀ ਸੀ, ਕੋਈ ਪੁਲਿਸ ਵਾਲਾ ਜਿਹੜਾ ਸੀ ਨਜਾਇਜ਼ ਕੇ ਤਸ਼ੱਦਦ ਨਹੀਂ ਕਰ ਸਕਦਾ ਸੀ।
ਲੁੱਟ ਖੋਹ, ਹਾਂਜੀ।
ਹਾਂ, ਜਿਹੜੇ ਪੁਲਿਸ ਜਿਹੜੇ ਸਪੈਸ਼ਲ ਸਰਕਾਰ ਨੇ ਫੀਤੇ ਨੇ ਸੀ, ਉਹ ਮੁਕਾਬਲੇ ਵੀ ਕਰਦੇ ਸੀ।
ਹੂੰ
ਮਤਲਬ ਇਦਾਂ ਕੋਈ ਇਸ ਤਰ੍ਹਾਂ ਨਹੀਂ ਸੀ ਵੀ।
ਹੂੰ ਹੂੰ। ਤੇ ਫਿਰ ਅੱਜ ਦਾ ਦੌਰ ਦੇਖ ਲਓ ਜੀ।
ਤੇ ਹੁਣ ਅੱਜ ਦਾ ਦੌਰ ਵੇਖ ਲਓ, ਤੁਸੀਂ ਵੇਖ ਲਓ, ਰਾਹ ਜਾਂਦੇ ਨੂੰ ਬੰਦਾ ਕੋਈ ਸੇਫ ਹੀ ਨਹੀਂ ਹੈ।
ਹਾਂਜੀ।
ਘਰ 'ਚ ਬੈਠਾ ਸੇਫ, ਰਾਹ ਜਾਂਦੇ ਨੂੰ ਲੇਡੀ ਕੋਈ ਸੈਰ ਕਰਨ ਜਾਂਦੀ ਹੈ, ਬਾਹਰ 'ਚ ਬੈਠੀ ਉਹਦੀ ਝਪਟ ਲੈ ਕੇ ਕੱਢ ਕੇ ਵਾਲੀਆਂ ਲੈ ਗਿਆ, ਕੋਈ ਹੋਰ ਲੈ ਗਿਆ। ਰਾਹ ਜਾਂਦੇ ਬੰਦੇ ਨੂੰ ਕਿਤੇ ਕਤਲ ਕਰੀ ਜਾਂਦੇ, ਗੋਲੀਆਂ ਮਾਰੀ ਜਾਂਦੇ ਚੌਂਕ 'ਚ, ਹਜ਼ਾਰਾਂ ਦੀ ਗਿਣਤੀ ਲੋਕਾਂ ਸਾਹਮਣੇ ਕਤਲ ਕਰਕੇ ਗੋਲੀ ਮਾਰੀ ਜਾਂਦੇ, ਸ਼ਰੇਆਮ ਲੁੱਟ ਕਰੀ ਚਿੱਟਾ ਵੀ ਚਿੱਟਾ ਸ਼ਰੇਆਮ ਚੜੀ ਜਾਂਦਾ।
ਥਾਂ ਥਾਂ ਚਿੱਟਾ ਦਾ ਭੇਟ ਚੜੀ ਜਾਂਦੇ ਨਸ਼ੇ ਇੰਨੇ ਹੈਗੇ। ਹੂੰ
ਤੇ ਚਿੱਟਾ ਵੀ ਇੰਨਾ ਲਿਆ ਤਾਂ ਮੈਂ ਕਹਿੰਦਾ ਸਰਕਾਰ ਦੀ ਸਾਜ਼ਿਸ਼ ਹੈ। ਤੁਸੀਂ ਕਹਿੰਦੇ ਵੀ ਸਾਜ਼ਿਸ਼ ਹੈ, ਸਰਕਾਰ ਨੇ ਤਾਂ ਸਿੱਖੀ ਨੂੰ ਖਤਮ ਨਹੀਂ ਸਕੇ, ਪੰਜਾਬ ਦੀ ਨੂੰ ਕਹਿੰਦਾ ਇਕੱਲੇ ਸਿੱਖੀ ਨੂੰ, ਮੈਂ ਕਹਿੰਦਾ ਪੰਜਾਬ ਦੀ ਨੌਜਵਾਨੀ ਵੀ ਖਤਮ ਕੀਤੀ ਹੈ।
ਹੂੰ ਹੂੰ
ਜੇ ਪੁਲਿਸ ਵਾਲਿਆਂ ਦੇ ਵਿੱਚ ਜੇ ਟੌਟ ਵੱਧ ਗਿਆ ਤੇ ਸਿੱਖੀ ਦੇ ਮੁੰਡੇ ਮਰਾਉਣ ਵਾਲੇ ਜਿਹੜੇ ਟੌਟ ਸੀ ਸਿੱਖੀ, ਉਹਦੇ 'ਚ ਪੰਜਾਬ ਦੇ ਪੁਲਿਸ ਉਹ ਵੀ ਸਿੱਖ ਮਰੇ, ਜਿਹੜੇ ਪੰਜਾਬੀ ਸੀ ਉਹ ਵੀ ਪੰਜਾਬੀ ਮਰੇ।
ਹੂੰ। ਹਾਂਜੀ
ਮਤਲਬ ਇਹਨੂੰ ਪੰਜਾਬੀਆਂ ਨੂੰ ਆਪਸ ਵਿੱਚ ਲੜਾ ਕੇ ਇਹ ਕਰਾ ਕੇ ਸਿੱਖੀ ਪੰਜਾਬ ਦੇ ਵਿੱਚ ਸਿੱਖੀ ਦੇ ਵੀ ਘਾਣ ਕੀਤਾ, ਪੰਜਾਬੀ ਦਾ ਵੀ ਘਾਣ ਕੀਤਾ, ਪੰਜਾਬੀ ਦੀ ਏਕਤਾ ਦੇ ਵੀ ਘਾਣ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ। ਹੂੰ ਹੂੰ
ਹਰਿਮੰਦਰ ਸਾਹਿਬ ਦੇ ਅਟੈਕ ਹੋਇਆ, ਤੁਸੀਂ ਦੇਖੋ ਮੈਨੂੰ ਕਿਹੜੇ ਸਿੱਖ ਨੇ ਅਜੇ ਜਿਨ੍ਹਾਂ ਨੇ ਹਜੂਮ ਦੇ ਇਕੱਠੇ ਹੋ ਕੇ ਹਿੰਦੂ ਨੂੰ ਮਾਰਿਆ ਬਈ ਕਿਸੇ ਨੂੰ?
ਹੂੰ ਹੂੰ ਹੂੰ।
ਮੈਂ ਉਹ ਇੰਡੀਅਨ ਐਕਸਪ੍ਰੈਸ ਵਾਲੇ ਦੀ ਵੀ ਇੰਟਰਵਿਊ ਸੁਣੀ ਸੀ, ਉਹ ਜਦੋਂ ਅਟੈਕ ਹੋਇਆ ਉਹ ਮੈਂ ਕਿਹਾ ਰੋਡੇ ਪਿੰਡ ਗਿਆ ਸੀ ਸਪੈਸ਼ਲ ਸਾਈਕਲ ਤੇ ਤੁਰ ਕੇ, ਉਹਨੇ ਜਾ ਕੇ ਇੰਟਰਵਿਊ ਲਈ।
ਹਾਂਜੀ, ਠੀਕ ਹੈ। ਹਾਂਜੀ
ਉੱਥੇ ਸੰਤ ਭਿੰਡਰਾਂਵਾਲਿਆਂ ਦੇ ਉੱਥੇ ਪਤਾ ਲੱਗ ਗਿਆ ਵੀ ਉਹਨਾਂ ਦੀ ਉੱਥੇ ਡੈਥ ਹੋ ਗਈ ਜਾਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਪੁਲਿਸ ਵਾਲੇ ਉੱਥੇ ਮੁਕਾਬਲੇ ਵਿੱਚ। ਪਰ ਉਹ ਉੱਥੇ ਇੰਟਰਵਿਊ ਲੈਣ ਗਏ, ਉਹ ਉੱਥੇ ਜੇ ਮਿਲਣ ਗਏ, ਉਹ ਕਹਿੰਦਾ ਉਹ ਜਹਾਜ਼ ਫਿਰਦਾ ਸੀ ਉੱਪਰ, ਇੰਡੀਅਨ ਐਕਸਪ੍ਰੈਸ ਦਾ ਮੈਂ ਨਾਂ ਨਹੀਂ ਯਾਦ ਆ ਰਿਹਾ ਮੈਨੂੰ।
ਹਾਂਜੀ
ਉਹ ਕਹਿੰਦਾ ਮੈਂ ਜਦੋਂ ਉਹਦੇ ਪਿੰਡ ਗਿਆ ਤੇ ਮੈਨੂੰ ਦੇਖ ਕੇ ਹਿੰਦੂ ਜਿਹਾ ਵੇਖ ਕੇ ਕਹਿੰਦਾ ਕਿ ਦਾ ਦੌਰ ਭੌਰ ਜਿਹੇ ਹੋ ਗਏ।
ਹਾਂਜੀ
ਤੇ ਫਿਰ ਮੈਨੂੰ ਦੋ ਸਿੰਘ ਆਏ, ਉਹ ਕਹਿਣ ਲੱਗੇ ਇਹਨਾਂ ਨੂੰ ਬਿਠਾਓ ਜੀ, ਪਹਿਲਾਂ ਲੰਗਰ ਪਾਣੀ ਛਕਾਓ।
ਹਾਂਜੀ ਹਾਂਜੀ
ਕਹਿੰਦੇ ਜਦੋਂ ਲੰਗਰ ਪਾਣੀ ਛਕਾਇਆ ਮੇਰਾ ਹਿਰਦਾ ਹੋਰ ਹੋ ਗਿਆ ਵੀ ਇਹ ਗੱਲ ਕਿੱਧਰ ਜਾਂਦੀ ਹੈ।
ਹਾਂਜੀ
ਐਂ ਸੁਬਰਾਮਨੀਅਮ ਜਿਹੜਾ ਬੀਜੇਪੀ ਦਾ ਮੇਨ ਲੀਡਰ ਸੀ, ਮੈਂ ਗੱਲ ਸੁਣਾਵਾਂ, ਇਹ 84 ਤੋਂ ਪਹਿਲਾਂ ਦਾ ਸੀ ਵੈਸੇ।
ਹਾਂਜੀ।
ਮੈਂ ਜਦੋਂ ਦਰਬਾਰ ਸਾਹਿਬ 'ਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੇ ਅਸੀਂ ਲੈਕਚਰ ਸੁਣਨ ਜਾਂਦੇ ਹੁੰਦੇ ਸੀ, ਸੁਬਰਾਮਨੀਅਮ ਵੀ ਉੱਥੇ ਬੈਠੇ ਸੀ।
ਠੀਕ ਹੈ ਜੀ। ਹਾਂਜੀ
ਸਾਡੇ ਸਾਹਮਣੇ ਇੱਕ ਹਿੰਦੂਆਂ ਦਾ ਇੱਕ ਬੰਦਾ ਆਇਆ ਜੀ, ਕਹੇ ਜੇ ਮੈਂ ਇੱਕ ਬੇਨਤੀ ਕਰਨਾ ਸੰਤਾਂ ਕਹਿੰਦਾ ਦੱਸੋ ਜੀ, ਵੀ ਮੇਰੇ ਕੁੜੀ ਨੂੰ ਦਾਜ ਦੀ ਖਾਤਰ ਬਹੁਤ ਟੌਰਚਰ ਕਰਦੇ।
ਜੀ।
ਉਹ ਤਾਂ ਕਹਿੰਦਾ ਵੀ ਐਂ ਵੀ ਹਿੰਦੂਆਂ ਦੇ ਵਿਰੁੱਧ ਹੈ, ਤੇ ਹਿੰਦੂ ਉੱਥੇ ਗਿਆ, ਉਹ ਕਹਿੰਦਾ ਵੀ ਤੂੰ ਇੱਥੇ ਬੈਠ ਜਾ, ਮੈਂ ਉਹਨੂੰ ਬੁਲਾ ਲੈਣਾ, ਤੇਰੀ ਧੀ ਨਹੀਂ ਮੇਰੀ ਧੀ ਹੈ।
ਹਾਂਜੀ।
ਜਦੋਂ ਉਹਨੂੰ ਸੱਦਾ ਲਾਇਆ ਉਹ ਆ ਗਏ ਜੀ।
ਹੂੰ ਹੂੰ। ਹਾਂਜੀ
ਉਹਨਾਂ ਨੇ ਪਹਿਲੀ ਕਿਸ਼ਤ ਲਿਖੀ ਸੰਤ ਮੈਂ ਉਹਨੂੰ 10,000 ਰੁਪਏ ਫੜਾਇਆ। ਤੇ ਮੇਰੇ ਕੋਲ ਕਈ ਕਈ ਲੋਕਾਂ ਨੇ ਪਹਿਲੇ ਵੀ ਗੱਲ ਕੀਤੀ, ਕੱਲਾ ਮੈਂ ਨਹੀਂ ਵੇਖਿਆ, ਹੋਰ ਵੀ ਉੱਥੇ ਸੀਗਾ।
ਹਾਂਜੀ।
10,000 ਫੜਾਇਆ ਵੀ ਆਹ ਮੇਰੀ ਧੀ ਹੈ ਤੇ ਪਹਿਲੀ ਕਿਸ਼ਤ 10,000 ਦੀ ਆਹ ਚੱਕ।
ਠੀਕ ਹੈ
ਉਹ ਹੁਣ 10,000 ਨਾ ਫੜਨਾ, ਉਹ ਕਹਿੰਦੇ ਅਸੀਂ ਧੀ ਲੈ ਜਾਣਾ, ਕੋਈ ਐਤਵਾਰ ਦਾਜ ਨਹੀਂ ਲੈਣਾ।
ਠੀਕ ਹੈ।
ਮਤਲਬ ਜੇ ਐਡੀ ਵੱਡੀ ਗੱਲ ਨੂੰ ਧੀ ਸਮਝ ਕੇ ਦਾਜ ਦੇ ਰਿਹਾ ਸੰਤ ਵੀ ਹਿੰਦੂਆਂ ਦੇ ਕਿਵੇਂ ਵਿਰੁੱਧ ਸੀ? ਉਦੋਂ ਹਿੰਦੂਆਂ ਅੱਖੀ ਦੇਖਣ ਦੀ ਹਿੰਦੂਆਂ ਦੇ ਵਿਰੁੱਧ ਨਹੀਂ ਸੀ।
ਹਾਂ ਹਾਂ, ਇਹ ਥੋੜੀ ਅੱਖੀਂ ਦੇਖਣ ਦੀ ਗੱਲ ਹੋ ਗਈ। ਹੂੰ
ਹਿੰਦੂਆਂ ਨੂੰ ਜੇ ਕੋਈ ਕਰਨ ਮਾਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਦੇ ਆਪਦੇ ਬੰਦੇ ਤਿਆਰ ਕੀਤੇ ਜੀ। ਹੁਣ ਆਪਾਂ ਅੱਜ ਦੇ ਹਿੰਦੂ ਕਹਿ ਲਈਏ ਤੇ ਕੋਈ ਗੱਲ ਮੰਗ ਲਈਏ ਵੀ ਆਪਾਂ ਪੰਜਾਬ ਲਈ, ਕੋਈ ਕਿਸਾਨ ਆਪਦੀ ਮੰਗ ਲਈਏ, ਜਾਂ ਪੰਜਾਬੀ ਸੂਬੇ ਦੀ ਗੱਲ ਕਰ ਲਈਏ, ਪੰਜਾਬੀ ਦੀ ਗੱਲ ਕਰ ਲਈਏ, ਜਾਂ ਚਿੱਟੇ ਦੇ ਵਿਰੁੱਧ ਗੱਲ ਕਰ ਲਈਏ, ਸਿੱਖੀ ਦੀ ਕੋਈ ਆਮ ਨਾਰਮਲ ਗੱਲ ਕਰ ਲਈਏ, ਤੇ ਅੱਜ ਵਿੱਚੋਂ ਬੈਠੇ ਬੋਲਦੇ ਕਿ ਨਹੀਂ ਟੌਟ ਸਰਕਾਰ ਦੇ?
ਹਾਂਜੀ, ਹਾਂ।
ਤੇ ਉਦੋਂ ਉਹੀ ਟੌਟ ਵੱਧ ਬੋਲਦੇ ਸੀ, ਸਰਕਾਰੀ ਟੌਟ ਸੀ, ਉਹਨਾਂ ਨੂੰ ਵੀ ਗਨਮੈਨ ਮਿਲੇ ਸੀ, ਉਹੀ ਭੜਕਾ ਕਰਾ ਕੇ ਲੋਕਾਂ 'ਚ ਜਿਹੜੇ ਸਾਡੀ ਏਕਤਾ ਨੂੰ ਖਤਮ ਕਰਦੇ ਸੀ, ਉਹਨਾਂ ਦਾ ਬਹੁਤ ਵੱਡਾ ਰੋਲ ਸੀ ਉਹਦੇ 'ਚ। ਕਾਲੇ ਦੌਰ ਦੇ ਵਿੱਚ ਜਿਹੜੇ ਕਾਲੇ ਟੈਟ ਕਹਿ ਲਓ, ਕਾਲੇ ਕੱਛੇ ਵਾਲੇ ਕਹਿ ਲਓ, ਇਹ ਸਰਕਾਰੀ ਜਿਹੜੇ ਟੌਟ ਸੀ ਇੰਨੇ ਵੜ ਗਏ। ਜਿਹੜੇ ਥਾਣੇ 'ਚੋਂ ਕਹਿੰਦੇ ਸੀ ਪੁਲਿਸ ਭੱਜ ਗਈ, ਉਹ ਵੀ ਸਰਕਾਰੀ ਟੌਟ ਸੀ, ਇਹਨਾਂ ਸਾਰੇ ਨਾਲ ਬਣਾਏ ਸੀ। ਉਹ ਸਰਕਾਰੀ ਟੌਟ ਵੜ ਕੇ ਸਿੱਖੀ ਨੂੰ ਬਦਨਾਮ ਕਰਨ ਵਾਸਤੇ, ਇਸ ਲਹਿਰ ਨੂੰ ਖਤਮ ਕਰਨ ਵਾਸਤੇ, ਉਹਨਾਂ ਤੋਂ ਉਹੋ ਜਿਹੇ ਗਲਤ ਕੰਮ ਲਈ ਲੋਕਾਂ ਦੇ ਨਾਲ ਨਫ਼ਰਤ ਪੈਦਾ ਹੋ ਜੇ ਤੇ ਤਾਂ ਕਿ ਇਹਦੇ ਲੋਕ ਵਿਰੁੱਧ ਹੋ ਜਾਣ।
ਜੀ,
ਤੇ KPS Gill ਨੇ ਤੁਸੀਂ ਵੇਖ ਲਓ, ਕਰ ਛੱਡੇ ਕੁਛ ਨਹੀਂ।
ਹਾਂਜੀ।
ਕਿਸੇ ਧੀ ਨਹੀਂ ਛੱਡੀ, ਕਿਸੇ ਭੈਣ ਨਹੀਂ ਛੱਡੀ, ਉਹਨਾਂ ਨੇ ਟੌਰਚਰ ਕਰਤੇ।
ਹਾਂਜੀ।
ਠੀਕ ਹੈ, ਜਿਹੜਾ ਕਰਨ ਦੇ। ਤੇ ਇੱਥੋਂ ਤੱਕ ਵੀ ਮੈਨੂੰ ਇੱਕ ਬਠਿੰਡੇ ਦੀ ਮੈਨੂੰ ਗੱਲ ਦੱਸਦੀ ਲੇਡੀ ਸਾਡੇ ਨਾਲ ਸੀ, ਬਲਦੇਵ ਸਿੰਘ ਸੀ।
ਠੀਕ ਹੈ ਜੀ।
ਇੱਥੋਂ ਦਾ, ਉਹਨੂੰ ਫੜਨ ਗਏ ਤੇ ਇੱਕ ਪੁਲਿਸ ਵਾਲਾ ਬੜੇ ਬੜੇ ਹੁੱਬ ਨਾਲ ਕਹਿੰਦਾ, ਸ਼ਾਇਦ ਉਹ ਸਾਡੇ ਸਕੂਲ 'ਚ ਨਾਲ ਟੱਚ ਰਹੀ ਸਾਡੇ ਨਾਲ, ਮੈਂ ਜੇ ਟੀਚਿੰਗ ਲਾਈਨ 'ਚ ਆ। ਉਹ ਕਹਿੰਦੇ ਮੈਂ ਫਲਾਣਾ, ਉਹਨਾਂ ਨੇ ਤੂੜੀ ਵਾਲੇ ਕੋਠੇ ਲੁਕੋ ਲਿਆ ਜੀ ਮੁੰਡਾ, ਕਹਿੰਦੇ ਮੈਂ ਇਹਦਾ ਲਪੇੜਾ ਮਾਰਿਆ ਜ਼ੋਰ ਦੀ, ਕਹਿੰਦਾ ਭਰਾ ਦਾ ਨਾਂ ਦੱਸ ਕਿਤਾ। ਤੇ ਮੈਨੂੰ ਉਹਦੀ ਦੱਸਦੀ, ਉਹਦੀ ਮਾਂ ਕਹਿੰਦੀ ਜੀ ਮੇਰੇ ਮੁੰਡੇ ਨੇ ਮੈਨੂੰ ਘਰੇ ਆ ਕੇ ਗੱਲ ਦੱਸੀ ਵੀ ਮੈਂ ਕੁੜੀ ਦੇ ਲਪੇੜੇ, ਉਹਦੀ ਮਾਂ ਕਹਿੰਦੀ ਮੈਂ ਮੁੰਡਾ ਘਰੋਂ ਕੱਢਤਾ ਸੀ ਵੀ ਤੂੰ ਮੇਰਾ ਮੁੰਡਾ ਨਹੀਂ ਪੁਲਿਸ ਦੀ ਨੌਕਰੀ ਕਰ, ਸਮਾਨ ਚੱਕ ਪਾਸੇ ਹੋ ਜਾ।
ਹਾਂਜੀ।
ਤੂੰ ਕਿਸੇ ਧੀ ਨੂੰ ਲਪੇੜਾ ਮਾਰਨਾ, ਹਾਂ ਜਿਹਨੂੰ ਫੜਨ ਗਿਆ ਉਹਨੂੰ ਤੋਂ ਲੜਦਾ ਮੁਕਾਬਲਾ ਹੁੰਦਾ ਕਰ ਲਓ, ਮਾਰ ਲਓ।
ਹਾਂਜੀ।
ਤੇ ਧੀ ਲਪੇੜਾ, ਮਤਲਬ ਇਸ ਤਰ੍ਹਾਂ ਦੇ ਵੀ ਉਦੋਂ ਹਾਂ, ਔਰ ਨਜਾਇਜ਼ ਹੋਈ ਉਦੋਂ।
ਵਾਕਿਆ ਹੋਏ ਆ। ਚਲੋ, ਬਹੁਤ ਬਹੁਤ ਧੰਨਵਾਦ ਜੀ, ਸਮਾਂ ਇਜਾਜ਼ਤ ਨਹੀਂ ਦਿੰਦਾ, ਆਪਾਂ ਕਿਤੇ ਫੇਰ ਮਾਸਟਰ ਜੀ ਤੋਂ ਇਸ ਤਰ੍ਹਾਂ ਦੀਆਂ ਗੱਲਾਂ ਸੁਣਾਂਗੇ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ ਜੀ, ਸ਼ੁਕਰੀਆ।